ਸਾਰੇ ਪੰਜਾਬੀ ਜਦੋਂ ਪੁੱਛਦੇ ਆ ਉੱਥੇ ਜੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਉਹਨਾਂ ਦੇ ਕੋਲ ਇੱਕੋ ਹੀ ਨਾਮ ਆਉਂਦਾ, ਦਲਜੀਤ ਸਿੰਘ। ਸੋ ਐਸੀ ਕਿਹੜੀ ਗਿੱਦੜ ਸਿੰਘੀ ਹੈ?
ਜਾਣਾ ਤਾਂ ਕੁਛ ਨਹੀਂ ਤੁਹਾਡੇ ਨਾਲ, ਬਟ ਜਿੰਨਾ ਕੁ ਤੁਸੀਂ ਰਹਿ ਕੇ ਆਪਣੇ ਲਈ ਅਤੇ ਕਿਸੇ ਨੂੰ ਖੁਸ਼ ਕਰ ਸਕਦੇ ਹੋ, ਭਾਈਚਾਰੇ ਲਈ ਜੋ ਕਰ ਸਕਦੇ ਹੋ, ਆਪਣੇ ਕੌਮ ਲਈ ਜੋ ਕਰ ਸਕਦੇ ਹੋ, ਉਹ ਚੀਜ਼ਾਂ ਜਿਹੜੀਆਂ ਉਹ ਮਾਇਨੇ ਰੱਖਦੀਆਂ।
ਕਬੱਡੀ ਹੌਲੀ ਹੌਲੀ ਮਤਲਬ ਵਰਲਡ ਕੱਪ ਤੱਕ ਚਲੇਗੀ, ਕਬੱਡੀ ਕਰੋੜਾਂ ਦੀ ਖੇਡ ਹੋ ਗਈ। ਉਸ ਤੋਂ ਬਾਅਦ ਕਬੱਡੀ ਦੇ ਵਿੱਚ ਹੀ ਗੈਂਗਸਟਰ ਵੀ ਪੈਦਾ ਹੋਣ ਲੱਗ ਗਏ। ਸੋ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਦਿੱਕਤ ਦਾ ਤੁਹਾਨੂੰ ਵੀ ਸਾਹਮਣਾ ਕਰਨਾ ਪਿਆ?
ਦੋਸ਼ ਇਹਦੇ ਵਿੱਚ ਦੋਨਾਂ ਪਾਸਿਆਂ ਦਾ ਹੀ ਹੁੰਦਾ। ਜਿੱਥੇ ਜੇ ਆਪਾਂ ਇਹ ਕਹੀਏ ਕਿ ਜੇ ਇਕੱਲਾ ਗੈਂਗਸਟਰਾਂ ਦਾ ਵੀ ਕਸੂਰ ਨਹੀਂ ਇਹਦੇ 'ਚ, ਉਹ ਪਲੇਅਰਾਂ ਦਾ ਵੀ ਕਸੂਰ ਆ ਕਿ ਇੱਕ ਦੂਸਰੇ ਨਾਲ ਜਿਹੜੀਆਂ ਲਾਗਤਬਾਜ਼ੀਆਂ ਜਾਂ ਇੱਕ ਦੂਸਰੇ ਨਾਲ ਜਿਹੜੀ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਵਾਲੀ ਆ, ਜਾਂ ਉਹ ਕਿਤੇ ਨਾ ਕਿਤੇ ਜਦੋਂ ਆਈ ਉਹਦਾ ਕਰਕੇ ਕਈ ਨੁਕਸਾਨ ਵੀ ਹੋਏ ਆ।
ਕਿਹੜੀਆਂ-ਕਿਹੜੀਆਂ ਸੁੱਖ ਸਹੂਲਤਾਂ ਨੇ ਜਿਹੜੀਆਂ ਸਿੱਖ ਕੌਮ ਲਈ ਉੱਥੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ ਤੁਸੀਂ ਦੇ ਰਹੇ ਹੋ?
ਸ਼ੁਰੂ ਦੇ ਕਿਰਿਆਕਰਮ ਤੋਂ ਲੈ ਕੇ ਅੰਤਿਮ ਕਿਰਿਆ ਕਰਮ ਤੱਕ ਹਰੇਕ ਚੀਜ਼ ਸਾਡੀ ਆਪਣੀ ਜਿਹੜੀ ਉਸ ਕੰਟਰੀ ਦੇ ਵਿੱਚ ਹੋਵੇ ਅਤੇ ਭਾਈਚਾਰਾ ਪੱਬਾ ਭਾਰ ਆ, ਲੱਗੇ ਹੋਏ ਆ।
ਜਿਹੜਾ ਸਕੂਲ ਹੈਗਾ ਪੰਜਾਬੀ ਸਕੂਲ, ਮੈਂ ਵੇਖਿਆ ਸੀ ਕਾਫੀ ਬੱਚੇ ਆਉਂਦੇ ਆ, ਉਹ ਸੱਤੋਂ ਦਿਨ ਲੱਗਦਾ ਹੈ ਜਾਂ ਵੀਕਐਂਡ 'ਤੇ ਹੀ ਲੱਗਦਾ ਸਿਰਫ?
ਨਹੀਂ, ਪੰਜਾਬੀ ਸਕੂਲ ਸਿਰਫ ਵੀਕਐਂਡ ਦਾ ਜੀ, ਅਤੇ ਉੱਦਾਂ ਸਾਡਾ ਚੱਲ ਰਿਹਾ ਪਲਾਨ ਸਰਕਾਰ ਦੇ ਨਾਲ ਕਿ ਆਉਣ ਵਾਲੇ ਸਮੇਂ 'ਚ ਇੱਕ ਫੁੱਲ ਟਾਈਮ ਸਕੂਲ ਜਿਹੜਾ ਜੇ ਉਹ ਸਾਡੇ ਭਾਈਚਾਰੇ ਨੂੰ ਮਿਲ ਸਕੇ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਸਿੱਖਾਂ ਦੀ ਆਬਾਦੀ ਇੰਨੀ ਕੁ ਉੱਥੇ ਹੋ ਗਈ ਹੈ।
ਕਿ ਜਿਹੜੇ ਸਾਡੇ ਸਟੂਡੈਂਟ ਇੱਧਰੋਂ ਗਏ ਨੇ ਜਾਂ ਪੰਜਾਬੀ ਗਏ ਨੇ, ਸਿਰਫ ਉਹਨਾਂ ਨੇ ਹੀ ਉਹ ਸੇਵਾਵਾਂ ਦਾ ਆਨੰਦ ਮਾਣਿਆ ਜਾਂ ਉੱਥੋਂ ਦੇ ਬਸ਼ਿੰਦਿਆਂ ਨੇ ਵੀ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਦਾ ਆਨੰਦ ਲਿਆ ਉਸ ਵੇਲੇ, ਕੋਵਿਡ ਵੇਲੇ?
ਸਿੱਖ ਜੇ ਤੁਸੀਂ ਕਹੋ ਤਾਂ ਮੇਰੇ ਖਿਆਲ 'ਚ 2% ਵੀ ਸਿੱਖਾਂ ਨੇ ਉਹਦਾ ਲਾਭ ਨਹੀਂ, ਉਹ ਨਹੀਂ ਲੈ ਰਹੇ। ਸਿੱਖ ਵੰਡ ਰਹੇ ਸੀ, ਪਰ 99% ਜਾਂ 98% ਜਿਹੜਾ ਉਹ ਦੂਜੇ ਭਾਈਚਾਰੇ ਸੀ। ਜਦੋਂ ਹਜ਼ਾਰਾਂ ਦੀ ਹਜ਼ਾਰਾਂ ਕਮੈਂਟ ਆਉਣੇ ਸ਼ੁਰੂ ਹੋਏ, ਫਿਰ ਮੀਡੀਆ ਸਾਰਾ ਗੁਰਦੁਆਰਿਆਂ ਨੂੰ ਭੱਜਿਆ ਤੇ ਉਹਨਾਂ ਨੇ ਪੁੱਛਿਆ ਕਿ ਇਹ ਕੀ ਵੀ ਕੰਟਰੀ 'ਤੇ ਆਫਤ ਆਈ ਹੋਵੇ ਤੇ ਇੱਕ ਸੰਸਥਾਵਾਂ ਆਪਣੇ ਤੌਰ 'ਤੇ ਉੱਠ ਕੇ ਸ਼ੁਰੂ ਕਰ ਦੇਣ। ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਕੋਈ ਵੱਖਰਾ ਨਹੀਂ ਕੀਤਾ, ਸਾਡੇ ਗੁਰੂ ਸਾਹਿਬ ਦਾ ਸੰਕਲਪ ਹੈ ਕਿ ਜਿਸ ਟਾਈਮ ਦੇ ਉੱਪਰ ਲੋੜ ਆ ਜਾਵੇ, ਉਹ ਪੈ ਜਾਵੇ। ਨਿਸ਼ਾਨ ਸਾਹਿਬ ਦਾ ਮਤਲਬ ਦੱਸਿਆ ਕਿ ਤੁਸੀਂ ਦੂਰੋਂ ਹੀ ਦੇਖ ਕੇ ਇੱਥੋਂ ਤੁਹਾਨੂੰ ਪਤਾ ਲੱਗ ਸਕਦਾ ਕਿ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਗਏ ਤਾਂ ਇਹ ਦਰਵਾਜ਼ਾ ਇੱਥੇ ਖੁੱਲ੍ਹਾ, ਇੱਥੇ ਪਹੁੰਚੋ।
ਬਹੁਤੇ ਬੱਚੇ ਇਸ ਕਰਕੇ ਜਾ ਰਹੇ ਆ ਕਿ ਅਸੀਂ ਸਟੱਡੀ ਕਰਕੇ ਉੱਥੇ ਪੱਕੇ ਹੋ ਜਾਵਾਂਗੇ, ਇਸ ਤਰ੍ਹਾਂ ਦਾ ਸਕੋਪ ਹੈਗਾ ਉੱਥੇ?
ਕੰਟਰੀ ਛੋਟਾ, ਜਦੋਂ ਤਾਂ ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਕਿ ਸਾਨੂੰ ਲੇਬਰ ਦੀ ਘੱਟ ਗਈ ਹੈ ਸਾਡੇ, ਉਦੋਂ ਪਾਲਿਸੀ ਚੇਂਜ ਹੁੰਦੀ ਹੈ। ਪਰ ਜਦੋਂ ਹੀ 10,000 ਬੰਦਾ ਉਹ ਛੋਟੀ ਜਿਹੀ ਕੰਟਰੀ 'ਚ ਵੜਦਾ, ਉਦੋਂ ਫਿਰ ਉਹ ਕਹਿੰਦੇ ਕਿ ਇੱਕਦਮ ਉਹ ਵੱਧ ਗਏ, ਸੋ ਉਹਨੂੰ ਥੋੜ੍ਹਾ ਚਿਰ ਰੋਕਦੇ ਵੀ ਆ।
ਅੱਜ ਉਹਨਾਂ ਦੀ ਪਾਲਿਸੀ ਹੋਰ ਆ, ਮਹੀਨੇ ਬਾਅਦ ਪਾਲਿਸੀ ਹੋਰ ਹੁੰਦੀ ਹੈ। ਜੇ ਉਹਨਾਂ ਨੇ ਇੱਕ ਕੋਰਸ ਦੇ ਵਿੱਚ ਤੁਹਾਨੂੰ ਮੰਨ ਲਓ ਡਿਪਲੋਮਾ ਬਿਜ਼ਨਸ ਤੁਹਾਨੂੰ ਸੱਦਿਆ, ਤਾਂ ਉਹਨਾਂ ਨੇ ਜਦੋਂ ਤੱਕ ਤੁਸੀਂ ਕਰ ਲੱਗਣਾ, ਪਾਲਿਸੀ ਚੇਂਜ ਹੋ ਜਾਂਦੀ ਹੈ।
ਦੁਨੀਆ ਭਰ ਦੇ ਵਿੱਚ ਐਸਾ ਕੋਈ ਮੁਲਕ ਨਹੀਂ ਹੈ ਜਿੱਥੇ ਪੰਜਾਬੀਆਂ ਨੇ ਆਪਣੀ ਮਿਹਨਤ ਦੇ ਸਦਕਾ ਵੱਖਰੀ ਪਛਾਣ ਨਾ ਬਣਾਈ ਹੋਵੇ। ਭਾਵੇਂ ਉਹ ਅਮਰੀਕਾ ਦੀ ਗੱਲ ਕਰ ਲਈਏ, ਕੈਨੇਡਾ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਗੱਲ ਕਰ ਲਈਏ, ਨਿਊਜ਼ੀਲੈਂਡ ਦੀ ਗੱਲ ਕਰ ਲਈਏ ਜਾਂ ਹੋਰ ਇੰਗਲੈਂਡ ਦੀ ਗੱਲ ਕਰ ਲਈਏ, ਜਿਹੜੇ ਜਿਹੜੇ ਵੀ ਮੁਲਕ ਦੇ ਵਿੱਚ ਪੰਜਾਬੀ ਗਏ ਨੇ, ਉਹਨਾਂ ਨੇ ਆਪਣੀ ਮਿਹਨਤ ਕਰਕੇ ਵੱਖਰਾ ਨਾਮ ਉੱਥੇ ਜ਼ਰੂਰ ਬਣਾਇਆ, ਵੱਖਰਾ ਸਥਾਨ ਬਣਾਇਆ। ਸੋ ਠੀਕ ਇਸੇ ਤਰ੍ਹਾਂ ਦੀ ਸਾਡੇ ਨਾਲ ਇੱਕ ਸ਼ਖਸੀਅਤ ਅੱਜ ਮੌਜੂਦ ਨੇ, ਜਿਨ੍ਹਾਂ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਉਹ ਨਿਊਜ਼ੀਲੈਂਡ ਤੋਂ ਨੇ। ਨਿਊਜ਼ੀਲੈਂਡ ਦੀ ਜਿਹੜੀ ਸੈਂਟਰੋ ਸਿੱਖ ਐਸੋਸੀਏਸ਼ਨ ਹੈ, ਉਹਦੇ ਉਹ ਪ੍ਰਧਾਨ ਨੇ ਤੇ ਸੁਪਰੀਮ ਸਿੱਖ ਸੁਸਾਇਟੀ ਹੈ ਨਿਊਜ਼ੀਲੈਂਡ ਦੀ, ਉਹਦੇ ਉਹ ਸਪੋਕਸਪਰਸਨ ਨੇ, ਸਰਦਾਰ ਦਲਜੀਤ ਸਿੰਘ। ਦਲਜੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, thank you ਬਹੁਤ ਬਹੁਤ ਭਾਜੀ ਤੁਹਾਡਾ ਜੀ।
ਜਿੱਦਾਂ ਮੈਂ ਕਿਹਾ ਕਿ ਪੰਜਾਬੀਆਂ ਨੇ ਐਸਾ ਕੋਈ ਮੁਲਕ ਨਹੀਂ ਹੈ ਜਿੱਥੇ ਵੱਖਰੀ ਪਛਾਣ ਨਾ ਬਣਾਈ ਹੋਵੇ, ਠੀਕ ਇਸੇ ਤਰ੍ਹਾਂ ਜਦੋਂ ਨਿਊਜ਼ੀਲੈਂਡ ਦਾ ਨਾਮ ਆਉਂਦਾ ਹੈ ਪੰਜਾਬੀ ਭਾਈਚਾਰੇ ਦੇ ਵਿੱਚ, ਤਾਂ ਨਿਊਜ਼ੀਲੈਂਡ ਨੂੰ ਚੇਤੇ ਕਰਦੇ ਸਭ ਤੋਂ ਪਹਿਲਾਂ ਦਲਜੀਤ ਸਿੰਘ ਜੀ ਦਾ ਨਾਮ ਜਿਹੜਾ ਉਹ ਆ ਜਾਂਦਾ ਸਾਹਮਣੇ। ਸੋ ਐਸਾ ਕੀ ਵਿਲੱਖਣ ਹੈ ਕਿ ਜਿਹੜਾ ਉੱਥੇ ਲੋਕ, ਮੈਂ ਵੀ ਗਿਆ ਸੀ, ਵੇਖਿਆ ਸੀ ਕਿ ਤੁਸੀਂ ਉੱਥੇ ਜਿਹੜਾ ਟਾਕਾਨੀਨੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸਪੋਰਟਸ ਕੰਪਲੈਕਸ ਬਣਾਇਆ, ਬਹੁਤ ਖੂਬਸੂਰਤ ਬਣਾਇਆ, ਔਰ ਉਹਦੇ ਵਿੱਚ ਐਤਕੀ ਤੁਸੀਂ ਦੂਜੀ ਵਾਰ ਦੂਜਾ ਜਿਹੜਾ ਵਰਲਡ ਕਬੱਡੀ ਕੱਪ ਹੈ ਉਹ ਕੀਤਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਸਾਰੇ ਪੰਜਾਬੀ ਜਦੋਂ ਪੁੱਛਦੇ ਆ ਉੱਥੇ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਤਾਂ ਉਹਨਾਂ ਦੇ ਕੋਲ ਇੱਕੋ ਹੀ ਨਾਮ ਆਉਂਦਾ, ਦਲਜੀਤ ਸਿੰਘ। ਸੋ ਐਸੀ ਕਿਹੜੀ ਗਿੱਦੜ ਸਿੰਗੀ ਹੈ?
ਦੇਖੋ ਜੀ, ਪਰਮਾਤਮਾ ਦੀ ਕਿਰਪਾ, ਹਰੇਕ ਬੰਦੇ ਦੀ ਉਹਨਾਂ ਕੰਟਰੀਆਂ 'ਚ ਜਾ ਕੇ ਜਿਹੜੀ ਭੱਜ ਦੌੜ ਆ, ਉਹ ਆਪਣੀਆਂ ਪਰਸਨਲ ਪ੍ਰੋਪਰਟੀਆਂ ਜਾਂ ਕੰਮ ਨੂੰ ਜਾਂ ਦੂਜੇ ਕੰਮਾਂ ਕਾਜਾਂ 'ਚ ਬਿਜ਼ੀ ਹੋ ਕੇ ਉਹਨੂੰ ਡਿਵੈਲਪ ਕਰਨੀ ਹੁੰਦੀ ਹੈ। ਪਰ ਮੈਨੂੰ ਛੋਟੇ ਹੁੰਦੇ ਤੋਂ ਸ਼ੌਂਕ ਹੈ ਇਹ ਜੀ ਕਿ ਜਿੱਦਾਂ ਇੱਕ ਦਿਲ 'ਚੋਂ ਘਰ ਕਰ ਗਈ ਹੈ ਗੱਲ ਕਿ ਕੁਛ ਨਹੀਂ ਤੁਹਾਡੇ ਕੋਲ ਜਾਣਾ ਤਾਂ ਕੁਛ ਨਹੀਂ ਤੁਹਾਡੇ ਨਾਲ, ਬਟ ਜਿੰਨਾ ਕੁ ਤੁਸੀਂ ਰਹਿ ਕੇ ਆਪਣੇ ਲਈ ਅਤੇ ਕਿਸੇ ਨੂੰ ਖੁਸ਼ ਕਰ ਸਕਦੇ ਹੋ, ਭਾਈਚਾਰੇ ਲਈ ਜੋ ਕਰ ਸਕਦੇ ਹੋ, ਆਪਣੇ ਕੌਮ ਲਈ ਜੋ ਕਰ ਸਕਦੇ ਹੋ, ਉਹ ਚੀਜ਼ਾਂ ਜਿਹੜੀਆਂ ਉਹ ਮਾਇਨੇ ਰੱਖਦੀਆਂ। ਸੋ ਮੈਂ ਜ਼ਿਆਦਾ ਕੋਂਸਟਰੇਟ ਜਿਹੜਾ ਉਸ ਚੀਜ਼ 'ਤੇ ਕਰਦਾ। ਸੋ ਸਤਿਗੁਰੂ ਦੀ ਕਿਰਪਾ, ਜਿਹੜਾ ਵੀ ਕੋਈ ਮਾਈ ਭਾਈ ਉਹ ਸਾਨੂੰ ਜਦੋਂ ਯਾਦ ਕਰਦਾ ਤਾਂ ਉਹਦੇ 'ਚ ਕਈ ਤਰ੍ਹਾਂ ਦੀਆਂ ਆਸਾਂ ਹੁੰਦੀਆਂ। ਉਹਦੇ 'ਚ ਆਸਥਾ ਉਹਦੀ ਗੁਰੂ ਘਰ 'ਚ ਵੀ ਹੁੰਦੀ ਹੈ, ਉਹਦੀ ਆਸਥਾ ਜਿਹੜੀ ਹਰ ਪਾਸੇ ਇਹ ਦੇਖ ਕੇ ਅਗਲਾ ਕਾਲ ਕਰਦਾ ਤੁਹਾਨੂੰ ਕਿ ਤੁਸੀਂ ਉਹਦੇ ਲਈ ਕੁਛ ਨਾ ਕੁਛ ਕਰ ਸਕੋ।
ਸੋ ਇਸ ਵਾਰ ਤੁਸੀਂ ਮੇਰੇ ਖਿਆਲ ਪਿਛਲੇ ਮਹੀਨੇ ਹੀ ਦੂਜਾ ਵਰਲਡ ਕਬੱਡੀ ਕੱਪ ਆ ਜਿਹੜਾ ਕਰਾਇਆ ਹੈ, ਪਿਛਲੇ ਸਾਲ ਤੁਸੀਂ ਪਹਿਲਾ ਕਰਾਇਆ ਸੀ। ਸੋ ਇਸ ਵਾਰ ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਦੇਖੋ ਜੀ, ਸਪੋਰਟਸ ਦੀ ਟੀਮ ਜਿਹੜੀ ਹੈ, ਸਾਡੀ ਯੂਥ ਦੀ ਟੀਮ, ਉਹਨਾਂ ਨੇ ਸਾਨੂੰ ਕੰਪੈਲ ਕਰਕੇ ਦੂਸਰਾ ਜਿਹੜਾ ਹੈਗਾ, ਪਿਛਲੇ ਸਾਲ ਵੀ ਹੋਇਆ ਸੀ, ਐਤਕੀ ਵੀ ਹੋਇਆ। ਉਹਨਾਂ ਦਾ ਅਰੇਂਜ ਸੀ ਬਹੁਤ ਜਲਦੀ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਸਾਰਾ ਜਿਹੜਾ ਉਹਨੂੰ ਸ਼ੁਰੂ ਕਰਨਾ, ਉਹਨੂੰ ਕੰਪਲੀਟ ਕਰਨਾ। ਪਰ ਐਤਕੀ ਉਹ ਜਿੱਦਾਂ ਇੱਦਾਂ ਕਹਿ ਲਓ ਮਿਸਾਲ ਛੱਡ ਗਿਆ ਜਿਹੜਾ ਉੱਥੇ ਇਹਨਾਂ ਨੇ ਵਰਲਡ ਕੱਪ ਕਰਾਇਆ ਐਤਕੀ ਟਾਕਾਨੇਨੀ ਗੁਰਦੁਆਰਾ ਸਾਹਿਬ ਦੀ ਸਪੋਰਟਸ ਫੀਲਡ ਦੇ ਵਿੱਚ। ਅਤੇ ਅਸੀਂ ਜਿੱਥੇ ਵੀ ਜਾਂਦੇ ਹਾਂ, ਬੜੀ ਹੈਰਾਨੀ ਦੀ ਗੱਲ ਹੈ ਕਿ ਤਕਰੀਬਨ 1 ਮਿਲੀਅਨ ਲੋਕ ਜਿਹੜੇ ਆ ਉਹ ਤੋਂ ਵੱਧ ਉਹਨੂੰ 2 ਦਿਨਾਂ 'ਚ ਦੇਖ ਗਏ ਸੀ।
ਉਸ ਵਰਲਡ ਕੱਪ ਨੂੰ। ਅਤੇ ਜੇ ਕਿਸੇ ਹੋਰ ਕੰਟਰੀ 'ਚ ਵੀ ਜਾਂਦੇ ਹਾਂ ਜਾਂ ਇੱਥੇ ਵੀ ਕਿਸੇ ਨੂੰ ਵੀ ਮਿਲਦੇ ਹਾਂ, ਤਾਂ ਇੰਨੀ ਵੱਡੀ ਪੱਧਰ 'ਤੇ ਲੋਕ ਦੇਖਦੇ ਹੋਣਗੇ, ਕਦੀ ਸੁਣਿਆ ਸੋਚਦੇ ਨਹੀਂ ਸੀ। ਸੋ ਅਜੇ ਵੀ ਲੋਕ ਇੱਥੇ ਆਇਆਂ ਨੂੰ ਵੀ ਪੁੱਛਦੇ ਕਿ ਬਹੁਤ ਵਧੀਆ ਗੇਮਾਂ ਹੋਈਆਂ ਸੀ ਅਤੇ ਉਹ ਕੱਪ ਦੇਖਣ ਵਾਲਾ ਸੀ।
ਕਿਹੜੇ ਕਿਹੜੇ ਮੁਲਕ ਤੋਂ ਖਿਡਾਰੀ ਜਿਹੜੇ ਆਏ ਸੀ?
ਇਹ ਸਾਰੇ ਦੋ ਦੋ ਕੰਟਰੀ ਜਿਵੇਂ ਜਿਵੇਂ ਗੁਆਂਢ ਹੈ, ਜਿੱਦਾਂ ਕੈਨੇਡਾ ਅਤੇ ਅਮਰੀਕਾ ਸੀ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਸੀ, ਇੰਡੀਆ ਅਤੇ ਪਾਕਿਸਤਾਨ ਸੀ। ਸੋ ਇਹ ਦੇਸ਼ਾਂ ਦੀਆਂ ਟੀਮਾਂ ਜਿਹੜੀਆਂ ਉੱਥੇ ਭਿੜੀਆਂ ਆਪਸ ਵਿੱਚ ਜੀ।
6 ਮੁਲਕਾਂ ਦੀਆਂ ਟੀਮਾਂ ਨੇ ਉੱਥੇ ਮੈਚ ਖੇਡੇ ਆ ਕਬੱਡੀ ਦੇ।
ਹਾਂਜੀ, ਪਲੇਅਰ ਬਹੁਤ ਜ਼ਿਆਦਾ ਕੰਟਰੀਆਂ ਤੋਂ ਆਏ ਸੀ, ਪਰ 6 ਸਟਰੋਂਗ ਟੀਮਾਂ ਉਹਨਾਂ ਦੀਆਂ ਬਣਾਈਆਂ ਸੀ, ਜਿਨ੍ਹਾਂ ਦੇ ਵਿੱਚ ਫਿਰ ਉਹਨਾਂ ਨੇ ਆਪਸ ਵਿੱਚ ਜਿਹੜੇ ਕੰਪੀਟੀਸ਼ਨ ਹੋਏ ਆ, 7 ਮੈਚ ਜਿਹੜੇ ਆ ਉਹਨਾਂ ਦੇ ਵਿੱਚ ਖੇਡੇ ਗਏ।
ਮਾਂ ਖੇਡ ਕਬੱਡੀ ਸਾਡੀ ਪਿੰਡਾਂ ਦੇ ਵਿੱਚ ਪ੍ਰਚਲਿਤ ਹੈ, ਕਿਉਂਕਿ ਆਪਾਂ ਸਾਰੇ ਹੀ ਜਿਹੜੇ ਪਿੰਡਾਂ ਨਾਲ ਵਾਬਸਤਾ ਰੱਖਦੇ ਹਾਂ, ਸੋ ਕਿਤੇ ਨਾ ਕਿਤੇ ਉਹ ਕਬੱਡੀ ਸਾਰੇ ਹੀ ਜ਼ਰੂਰ ਖੇਡਦੇ ਰਹੇ ਨੇ। ਨਵੀਂ ਪੀੜ੍ਹੀ ਤਾਂ ਨਹੀਂ ਖੇਡਦੀ, ਕਿਉਂਕਿ ਪਿੰਡਾਂ ਦੇ ਵਿੱਚ ਹੋਰ ਕੋਈ ਖੇਡ ਹੀ ਨਹੀਂ ਸੀ ਅਤੇ ਸ਼ਾਮ ਵੇਲੇ ਕਬੱਡੀ ਖੇਡਣ ਲੱਗ ਜਾਣਾ। ਕਬੱਡੀ ਹੌਲੀ ਹੌਲੀ ਮਤਲਬ ਵਰਲਡ ਕੱਪ ਤੱਕ ਚਲੇ ਗਈ, ਕਬੱਡੀ ਕਰੋੜਾਂ ਦੀ ਖੇਡ ਹੋ ਗਈ। ਉਸ ਤੋਂ ਬਾਅਦ ਕਬੱਡੀ ਦੇ ਵਿੱਚ ਹੀ ਗੈਂਗਸਟਰ ਵੀ ਪੈਦਾ ਹੋਣ ਲੱਗ ਗਏ। ਸੋ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਦਿੱਕਤ ਦਾ ਤੁਹਾਨੂੰ ਵੀ ਸਾਹਮਣਾ ਕਰਨਾ ਪਿਆ?
ਦੇਖੋ ਜੀ, 2001 ਤੋਂ ਜਦੋਂ ਪਹਿਲੀ ਵਾਰ ਟੀਮ ਉੱਥੇ ਨਿਊਜ਼ੀਲੈਂਡ ਸੱਦੀ ਹੈ, ਇਹ ਮਾਣ ਅਕਾਲ ਪੁਰਖ ਨੇ ਮੈਨੂੰ ਦਿੱਤਾ। ਮੈਂ ਪਹਿਲੀ ਵਾਰ ਉੱਥੇ ਟੀਮ ਜਿਹੜੀ 2001 'ਚ ਬੁਲਾਈ ਸੀ ਨਿਊਜ਼ੀਲੈਂਡ ਦੇ ਵਿੱਚ।
ਨਿਊਜ਼ੀਲੈਂਡ।
ਉਦੋਂ ਟਾਕਾਨੈਨੀ ਗੁਰਦੁਆਰਾ ਸਾਹਿਬ ਨਹੀਂ ਸੀਗਾ। 2005 'ਚ ਜਦੋਂ ਟਾਕਾਨੈਨੀ ਗੁਰਦੁਆਰਾ ਸਾਹਿਬ ਦਾ ਉਦਘਾਟਨ ਹੋਇਆ ਤਾਂ ਉਦੋਂ ਪਹਿਲੀ ਵਾਰ ਇੱਥੋਂ 30 ਪਲੇਅਰ ਖੇਡਣ ਵਾਸਤੇ ਜਿਹੜੇ ਲੈ ਕੇ ਗਏ ਆ, ਉਦੋਂ ਵੀ ਮੈਂ ਔਰਗਨਾਈਜ਼ ਕੀਤਾ ਸੀ ਉਹ ਆਪਣੇ ਸਾਰੇ ਸਾਥੀਆਂ ਦੇ ਨਾਲ ਮਿਲ ਕੇ, ਟੀਮ ਦੇ ਨਾਲ ਮਿਲ ਕੇ। ਅਤੇ ਉਹ ਤੋਂ ਬਾਅਦ 'ਚ ਫਿਰ ਇਹ ਲੜੀਵਾਰ ਹਰ ਸਾਲ ਲਗਾਤਾਰ ਚੱਲਦਾ ਰਿਹਾ ਔਰ ਇਹਦੇ 'ਚ ਸੌਆਂ ਨਹੀਂ, ਮੈਂ ਸੋਚਦਾ ਹਜ਼ਾਰ ਦੇ ਹਿਸਾਬ ਨਾਲ ਪਲੇਅਰ ਜਿਹੜੇ ਇੱਥੋਂ ਅਸੀਂ ਪਿੰਡਾਂ 'ਚੋਂ ਪਲੇਅਰ ਚੁਣਦੇ ਸੀ, ਜਿਨ੍ਹਾਂ ਨੂੰ ਮੌਕਾ ਮਿਲੇ ਉਹ ਬਾਹਰ ਜਾਣ, ਉਹ ਆਪਣਾ ਟੈਲੈਂਟ ਦਿਖਾਉਣ ਅਤੇ ਉਹਨੂੰ ਦੂਜੇ ਕੰਟਰੀਆਂ ਪਿਕ ਕਰਨ, ਜਿਹੜੇ ਵੱਡੇ ਕੰਟਰੀ ਆ ਕਿ ਇਹ ਪਲੇਅਰ ਜਿਹੜਾ ਵਧੀਆ। ਅਤੇ ਹੋਇਆ ਵੀ ਐਵੇਂ, ਜਿਹੜੇ ਅੱਜ ਸਟਾਰ ਹੈ ਇਹ ਮੋਸਟਲੀ ਨਿਊਜ਼ੀਲੈਂਡ ਤੋਂ ਹੀ ਜਿਹੜੇ ਆ ਇਹ ਪੈਦਾ ਹੋਏ ਆ। ਚੱਲਦੇ ਕੰਮਾਂ ਦੇ ਵਿੱਚ ਮੈਂ ਦੋਨਾਂ ਪਾਸਿਆਂ ਨੂੰ ਦਿੰਦਾ ਕਿ ਦੋਸ਼ ਇਹਦੇ ਵਿੱਚ ਦੋਨਾਂ ਪਾਸਿਆਂ ਦਾ ਹੀ ਹੁੰਦਾ। ਜਿੱਥੇ ਜੇ ਆਪਾਂ ਇਹ ਕਹੀਏ ਕਿ ਜੇ ਇਕੱਲਾ ਗੈਂਗਸਟਰਾਂ ਦਾ ਵੀ ਕਸੂਰ ਨਹੀਂ ਇਹਦੇ 'ਚ, ਉਹ ਪਲੇਅਰਾਂ ਦਾ ਵੀ ਕਸੂਰ ਆ ਕਿ ਇੱਕ ਦੂਸਰੇ ਨਾਲ ਜਿਹੜੀਆਂ ਲਾਗਤਬਾਜ਼ੀਆਂ ਜਾਂ ਇੱਕ ਦੂਸਰੇ ਨਾਲ ਜਿਹੜੀ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਵਾਲੀ ਆ, ਜਾਂ ਉਹ ਕਿਤੇ ਨਾ ਕਿਤੇ ਜਦੋਂ ਆਈ ਆ, ਉਹਦਾ ਕਰਕੇ ਕਈ ਨੁਕਸਾਨ ਵੀ ਹੋਏ ਆ। ਅਤੇ ਪਰ ਆਪਾਂ ਜੇ ਕੌਂਸਟਰੇਟ ਇਸ ਗੇਮ ਵੱਲ ਰੱਖੀਏ ਤਾਂ ਮੇਰੇ ਖਿਆਲ 'ਚ ਆਪਾਂ ਉਹਦੇ ਲਈ ਆਪਣੀ ਪੰਜਾਬੀਅਤ ਦੀ ਅਤੇ ਸਾਡੀ ਆਪਣੀ ਕੌਮ ਦੀ ਵੀ ਜਿਹੜੀ ਆ ਉਹ ਬਹੁਤ ਚੜ੍ਹਦੀ ਕਲਾ ਦੇ ਨਾਲ ਹੀ ਉਹਦੇ 'ਚ ਦਿਖੇਗੀ ਤੁਹਾਨੂੰ ਜੀ।
ਜਿਹੜੇ ਟਾਕਾਨਿਨੀ ਗੁਰਦੁਆਰਾ ਸਾਹਿਬ ਹੈ, ਉਹਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀ, ਮੈਂ ਸੁਣਿਆ ਵੀ ਸੀਗਾ ਤੁਹਾਡਾ ਬਿਆਨ, ਕਿ ਅਸੀਂ ਇਹ ਚਾਹੁੰਦੇ ਹਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਸਾਡੇ ਸਿੱਖ ਪਰਿਵਾਰ ਨੇ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਆ, ਉਹਨਾਂ ਦੀ ਜਨਮ ਤੋਂ ਲੈ ਕੇ ਮਰਨ ਤੱਕ ਦੀਆਂ ਜਿਹੜੀਆਂ ਕਿਰਿਆਵਾਂ ਨੇ, ਉਹ ਸਾਰੇ ਬੰਦੋਬਸਤ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੀ ਜ਼ਮੀਨ ਹੈ ਉਹ ਸਾਰੀ ਚਾਰ ਦੀਵਾਰੀ ਦੇ ਵਿੱਚ ਹੋਣ। ਸੋ ਕਿਹੜੀਆਂ-ਕਿਹੜੀਆਂ ਸੁੱਖ ਸਹੂਲਤਾਂ ਨੇ ਜਿਹੜੀਆਂ ਸਿੱਖ ਕੌਮ ਲਈ ਉੱਥੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਉੱਤੇ ਤੁਸੀਂ ਦੇ ਰਹੇ ਹੋ?
ਐਕਚੁਅਲੀ ਜਦੋਂ 89 'ਚ ਗਏ ਹਾਂ ਤਾਂ ਅਸੀਂ ਜਿਹੜੀਆਂ ਸਹੂਲਤਾਂ ਤੋਂ ਵੱਖਰੇ ਸੀ, ਸਾਨੂੰ ਨਹੀਂ ਕੁਛ ਵੀ ਜਿਹੜਾ ਉਸ ਟਾਈਮ ਦੇ ਵਿੱਚ ਜਦੋਂ ਮਿਲ ਰਿਹਾ ਸੀ, ਕਿਉਂਕਿ ਇੱਕ ਤਾਂ ਆਬਾਦੀ ਬਹੁਤ ਥੋੜ੍ਹੀ ਸੀ, ਦੂਸਰਾ ਜਿਹੜੇ ਉਸ ਸਿਸਟਮ ਜਿਹੜਾ ਵਿੱਚ ਦੀ ਅਸੀਂ ਲੰਘੇ ਹਾਂ, ਕਿੰਨੀਆਂ ਮੁਸ਼ਕਲਾਂ ਸੀ ਉਸ ਦੌਰ, ਉਹ ਦੌਰ ਸਾਡੇ ਨਵੇਂ ਲੋਕਾਂ ਲਈ ਨਾ ਆਵੇ ਜਿਹੜੇ ਗਏ ਆ। ਇਸੇ ਕਰਕੇ ਹੀ ਅਸੀਂ ਇਸ ਪਾਸੇ ਨੂੰ ਜਿਹੜੇ ਆ ਉਹ ਲੱਗੇ ਹੋਏ ਆ। ਬੜੇ ਸੁਪਨੇ ਸੀ ਸਾਡੇ, ਕਿਉਂਕਿ ਉੱਥੇ ਜਦੋਂ ਜਾ ਕੇ ਤੁਸੀਂ ਕੋਈ ਗੇਮ ਵੀ ਕਰਾਉਣੀ ਹੁੰਦੀ ਸੀ, ਕੌਂਸਲ ਦੀਆਂ ਫੀਲਡਾਂ ਲੈ ਕੇ ਤੁਸੀਂ ਕਰਾਉਂਦੇ ਹੋ, ਉਹਨਾਂ ਕੋਲ ਹਾਇਰ ਕਰਦੇ ਹੋ, ਕਈ ਤਰ੍ਹਾਂ ਦੀਆਂ ਤੁਹਾਡੇ 'ਤੇ ਪਾਬੰਦੀਆਂ ਹੁੰਦੀਆਂ ਕਿ ਇੱਥੇ ਨੋਇਜ਼ ਜਿਹੜੀ ਆ ਬਹੁਤ ਘੱਟ ਆਵਾਜ਼ ਆਉਣੀ ਚਾਹੀਦੀ ਆ, ਸਫਾਈ ਰੱਖੋ, ਇੰਨੇ ਤੋਂ ਇੰਨੇ 'ਚ ਹੀ ਤੁਸੀਂ ਗੇਮ ਕਰ ਸਕਦੇ ਹੋ, ਇੰਨੇ ਪੈਸੇ ਪਹਿਲਾਂ ਜਮ੍ਹਾਂ ਕਰਾਓ, ਮਾੜਾ ਜਿਹਾ ਕੋਈ ਨੁਕਸਾਨ ਹੋ ਗਿਆ ਇੰਨੇ ਪੈਸੇ ਇਹਦੇ ਫਾਈਨ ਦੇ। ਪਰ ਉਹ ਚੀਜ਼ਾਂ ਦੇਖ ਕੇ ਉਦੋਂ ਦਿਲ 'ਚ ਆਇਆ ਸੀ ਕਿ ਕੋਈ ਆਪਣਾ ਚੀਜ਼ ਇਹੋ ਜਿਹੀ ਬਣਾਈਏ ਜਿਹੜੀ ਸਾਡੇ ਜਿਹੜੇ ਬੱਚੇ ਆਉਣ ਵਾਲੇ, ਉਹ ਆਉਣ ਵਾਲੇ ਸਮੇਂ 'ਚ ਮਾਣ ਮਹਿਸੂਸ ਕਰ ਸਕਣ, ਜਿੱਥੇ ਦੂਜੇ ਕਮਿਊਨਿਟੀਆਂ ਸਾਡੇ ਕੋਲੋਂ ਆਣ ਕੇ ਉਹ ਗਰਾਊਂਡਾਂ ਜਿਹੜੀਆਂ ਵਰਤਣ ਲਈ ਇਜਾਜ਼ਤ ਮੰਗਣ, ਅਤੇ ਗੁਰਦੁਆਰਾ ਸਾਹਿਬ ਇਹੋ ਜਿਹਾ ਵਿਸ਼ਾਲ ਹੋਵੇ ਕਿ ਨਿਊਜ਼ੀਲੈਂਡ ਦੇ ਸਿੱਖ ਮਾਣ ਮਹਿਸੂਸ ਕਰਨ ਦੁਨੀਆ ਭਰ ਦੇ ਵਿੱਚ ਕਿ ਉਹਨਾਂ ਕੋਲ ਕੋਈ ਇਹੋ ਜਿਹੀਆਂ ਆਪਣੀਆਂ ਸੰਸਥਾਵਾਂ ਹੈਗੀਆਂ। ਸਤਿਗੁਰਾਂ ਨੇ ਕਾਫੀ ਇਹਦੇ 'ਚ ਬਖਸ਼ਿਸ਼ ਕੀਤੀਆਂ, ਸਕੂਲ ਦਾ ਜਿਵੇਂ ਆਪਾਂ ਲੈ ਲਈਏ ਅਤੇ ਪਰ ਜਿਹੜੀ ਪਲਾਨ ਹੈ ਉਹ ਇਹ ਆ ਕਿ ਜਿੱਥੋਂ ਸਾਡੇ ਸ਼ੁਰੂ ਦੇ ਕਿਰਿਆ ਕਰਮ ਤੋਂ ਲੈ ਕੇ ਅੰਤਿਮ ਕਿਰਿਆ ਕਰਮ ਤੱਕ ਹਰੇਕ ਚੀਜ਼ ਸਾਡੀ ਆਪਣੀ ਜਿਹੜੀ ਉਸ ਕੰਟਰੀ ਦੇ ਵਿੱਚ ਹੋਵੇ। ਅਤੇ ਭਾਈਚਾਰਾ ਪੱਬਾਂ ਭਾਰ ਆ, ਲੱਗੇ ਹੋਏ ਆ ਉਹਦੇ ਵਿੱਚ। ਅਗਾਂਹ ਕਈ ਪ੍ਰੋਜੈਕਟ ਪਲਾਨ ਜਿਹੜੇ ਆ ਹਜੇ ਹੈਗੇ ਆ। ਪਹਿਲਾਂ ਸਭ ਤੋਂ ਇਹ ਸੀ ਕਿ ਜਿਹੜੇ ਬੱਚੇ ਜਦੋਂ ਬਰਥ ਹੁੰਦਾ 2 ਤੋਂ 5, ਉਹਨਾਂ ਬੱਚਿਆਂ ਨੂੰ ਕਿੰਡੀ 'ਚ ਸੰਭਾਲਣ ਦਾ ਜਿਹੜਾ ਉਹ ਕਿੰਡੀ ਗੁਰਦੁਆਰਾ ਸਾਹਿਬ ਦੇ ਵਿੱਚ ਬਣਾਈ, ਜਿੱਥੇ ਆਪਣੇ ਬੱਚਿਆਂ ਨੂੰ ਜੰਮਦਿਆਂ ਨੂੰ ਘੱਟੋ ਘੱਟ ਇਹ ਲੱਗਣਾ ਸ਼ੁਰੂ ਹੋ ਜਾਵੇ ਪਤਾ ਕਿ ਉਹ ਊੜਾ ਐੜਾ ਈੜੀ ਜਾਂ ਬੱਚੇ ਗੁਰੂ ਸਾਹਿਬਾਂ ਦਾ ਜਾਂ ਥੋੜ੍ਹਾ ਬਹੁਤਾ ਜਿਹੜਾ ਬੇਸਿਕ ਆ ਉਹ ਜਾਣਕਾਰੀ ਲੈਣ ਤੋਂ। 5 ਸਾਲ ਤੋਂ ਬਾਅਦ ਜਿਹੜਾ ਫਿਰ 19 ਸਾਲ ਤੱਕ ਦਾ ਉਹ ਪੰਜਾਬੀ ਸਕੂਲ ਜਿਹੜਾ ਸ਼ੁਰੂ ਕੀਤਾ। ਸਾਡੇ ਕੋਲ 1000 ਬੱਚਾ ਜਿਹੜਾ ਸਕੂਲ ਦੇ ਵਿੱਚ, ਸਿੱਖ ਹੈਰੀਟੇਜ ਸਕੂਲ ਦੇ ਵਿੱਚ ਪੜ੍ਹਦਾ, 30 ਦੇ ਕਰੀਬ ਸਾਡੇ ਕੋਲ ਟੀਚਰ ਆ, ਸਕੂਲ ਦਾ ਆਪਣਾ ਬੋਰਡ ਆ ਉਹਦੇ ਵਾਸਤੇ। ਸੋ ਫਿਰ ਜਿਹੜੇ ਬੱਚੇ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਉਂਦੇ ਸੀ, ਉਹਨਾਂ ਨੂੰ ਕਿਵੇਂ ਲੈ ਕੇ ਆਉਣਾ ਅਤੇ ਜਿਹੜੇ ਬੱਚਿਆਂ 'ਚ ਟੈਲੈਂਟ ਹੈਗਾ ਉਹਨਾਂ ਨੂੰ ਕਿਵੇਂ ਆਪਣੇ ਕਮਿਊਨਿਟੀ ਵੱਲੋਂ ਤਿਆਰ ਕਰਨਾ, ਉਹਦੇ ਵਾਸਤੇ ਸਪੋਰਟਸ ਕੰਪਲੈਕਸ ਦਾ ਜਿਹੜਾ ਸੀ ਲਗਭਗ 25 ਮਿਲੀਅਨ ਡਾਲਰ ਦੇ ਐਸੈਟਸ ਆ ਸਪੋਰਟਸ ਕੰਪਲੈਕਸ ਜਿਹੜਾ ਬਣਿਆ ਉਹਦੇ, ਜਿੱਥੇ ਉਹਦੇ 'ਚ ਵਿਸ਼ਾਲ ਆਪਣੀ ਕਾਰ ਪਾਰਕ ਆ, ਉਹਦੇ 'ਚ ਲਾਈਟਾਂ ਦਾ ਪ੍ਰਬੰਧ, ਰਾਤ ਦਾ ਸਾਊਂਡ ਸਿਸਟਮ ਦਾ ਪ੍ਰਬੰਧ, ਬੈਠਣ ਦਾ ਪ੍ਰਬੰਧ, ਉਹਦੇ 'ਚ ਫੀਫਾ ਅਪਰੂਵਡ ਸੌਕਰ ਫੀਲਡ ਆ, ਹਾਕੀ ਤੁਸੀਂ ਖੇਡ ਸਕਦੇ ਹੋ ਅਤੇ ਵਾਲੀਬਾਲ, ਬਾਸਕਟਬਾਲ, ਨੈਟਬਾਲ, ਕਬੱਡੀ ਦਾ ਸਟੇਡੀਅਮ ਵੀ ਨਾਲ ਫੀਲਡ ਉਹਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਤਿਆਰ ਕੀਤੀਆਂ ਗਈਆਂ। ਅਤੇ ਉਹ ਜਿਹੜੇ ਬੱਚੇ ਫਿਰ ਖੇਡਣ ਆਉਂਦੇ ਆ, ਜਦੋਂ ਉਹ ਸਾਰਾ ਦਿਨ ਖੇਡਦੇ ਆ ਤਾਂ ਉਹ ਲੰਗਰ 'ਚ ਜਾਂਦੇ ਆ, ਅਤੇ ਜਿਹੜਾ ਲੰਗਰ 'ਚ ਚਲਾ ਗਿਆ ਉਹ ਇੱਕ ਦਿਨ ਦਰਬਾਰ 'ਚ ਵੀ ਜਾਊਗਾ। ਸੋ ਇਸ ਕਰਕੇ ਕੋਸ਼ਿਸ਼ ਕਰ ਰਹੇ ਸਾਰਿਆਂ ਨੂੰ ਇੱਕ ਥਾਂ 'ਤੇ ਜਿਹੜਾ ਉਹ ਇੱਕ ਛਤਰੀ ਹੇਠ ਜਿਹੜਾ ਉਹ ਇਕੱਠੇ ਕਰੀਏ। ਮੁੜ ਕੇ ਉਹ ਤੋਂ ਬਾਅਦ ਦੇ ਵਿੱਚ ਜਿਹੜਾ ਸਾਡੇ ਅੱਗੇ ਆ ਜਾਂਦੇ, ਹੁਣ ਸਾਨੂੰ ਉੱਥੇ ਮੈਡੀਕਲ ਸਹੂਲਤਾਂ ਦੀ, ਬੇਸ਼ੱਕ ਉੱਥੇ ਫਰੀ ਆ ਸਾਰਾ ਕੁਛ, ਪਰ ਕਈ ਆਪਾਂ ਪਲਾਨ ਟਾਈਮ ਲੰਘੇ ਤੋਂ ਬਾਅਦ 'ਚ ਉਲੀਕਦੇ ਆ, ਖਾਸ ਤੌਰ 'ਤੇ ਸਾਡਾ ਭਾਈਚਾਰਾ। ਪਰ ਸਾਡਾ ਇਹ ਹੈ ਕਿ ਤੁਸੀਂ 40 50 ਸਾਲ ਪਹਿਲਾਂ ਸੋਚ ਕੇ ਚੱਲੋ, ਤੁਹਾਡੇ ਕੋਲ ਆਪਣਾ ਕੋਈ ਉੱਥੇ ਇਹੋ ਜਿਹਾ ਮੈਡੀਕਲ ਸਿਸਟਮ ਹੋਵੇ ਜਿਹਦੇ ਵਿੱਚ ਤੁਹਾਡੀ ਕਮਿਊਨਿਟੀ ਜਿਹੜੀ ਉਹ ਸਫਰ ਨਾ ਹੋਵੇ, ਉਹਨਾਂ ਨੂੰ ਇਮੀਡੀਏਟ ਉਹਦੇ ਤੋਂ ਕੋਈ ਜਿਹੜੇ ਆ ਉਹ ਐਡਵਾਂਟੇਜ ਮਿਲ ਸਕਦੀ ਹੋਵੇ, ਖਾਸ ਤੌਰ 'ਤੇ ਨਿਊ ਮਾਈਗ੍ਰਾਂਟਸ ਨੂੰ। ਅਤੇ ਇਹਦੇ ਤੋਂ ਬਿਨਾਂ ਜਿਹੜੀ ਜਦੋਂ ਕੋਈ ਲਾਸਟ ਵੀ ਅੰਤਿਮ ਰਸਮਾਂ ਜਿਹੜੀਆਂ ਸਾਡੇ ਇੱਥੇ ਕਿਹਾ ਜਾਂਦਾ, ਪਿੰਡ ਬਣਾਉਣ ਤੋਂ ਪਹਿਲਾਂ ਸਿਆਣੇ ਜਿਹੜੇ ਉਹ ਸਿਵੇ ਬਣਾਉਂਦੇ ਸੀ, ਕਿ ਤੁਸੀਂ ਘੱਟੋ ਘੱਟ ਮਰਨ ਵਾਲੀ ਜਗ੍ਹਾ ਤੁਹਾਡੇ ਕੋਲ ਜਿਹੜੀ ਉਹ ਆਪਣੀ ਹੋਣੀ ਚਾਹੀਦੀ, ਬਜਾਏ ਕਿ ਤੁਸੀਂ ਕਿਸੇ ਕੋਲੋਂ ਕਿਰਾਏ 'ਤੇ ਲੈ ਕੇ, ਹਾਂ, ਕਿਉਂਕਿ ਤੁਸੀਂ ਸਾਰੀ ਲਾਈਫ 'ਚ ਖੱਟਿਆ ਕੀ, ਇੱਕ ਜੀ ਉਹ ਜਗ੍ਹਾ ਵੀ ਤੁਹਾਡੇ ਕੋਲ ਆਪਣੀ ਨਹੀਂ। ਇਹ ਸਾਨੂੰ ਕਈ ਬਜ਼ੁਰਗਾਂ ਨੇ ਜਾ ਕੇ ਕਿਹਾ ਉੱਥੇ ਕਿ ਤੁਸੀਂ ਕੌਂਸਲ ਦੀ ਜਗ੍ਹਾ ਦੇ ਵਿੱਚ ਇੱਥੇ ਸਾਰਾ ਕੁਛ ਕਰਦੇ ਹੋ ਵੀ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ। ਉਹ ਪਲਾਨ ਵੀ ਸਾਡੇ ਕੋਲ ਜਿੱਦਾਂ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਰਹਿਣਾ ਚਾਹੁੰਦੇ ਆ ਕਿ ਵੀ ਉਹਨਾਂ ਨੂੰ ਉੱਥੇ ਸਪੋਰਟਸ ਕੰਪਲੈਕਸ ਆ, ਸਾਰਾ ਦਿਨ ਲੰਗਰ ਚੱਲਦੇ ਆ ਗੁਰੂ ਘਰ 'ਚ, ਉਹ ਉਹਨਾਂ ਦਾ ਧਾਰਮਿਕ ਵਿਸ਼ਵਾਸ ਵੀ ਪੂਰਾ ਹੁੰਦਾ। ਸੋ ਉਹ ਸਾਰੀਆਂ ਚੀਜ਼ਾਂ ਨੂੰ ਇੱਕ ਥਾਂ ਦੇਣ ਲਈ ਉਹ ਵੀ ਲਾਗੇ ਉਹਨਾਂ ਦੇ ਇੱਕ ਜਿਹੜਾ ਬਿਰਧ ਆਸ਼ਰਮ।
ਓਲਡ ਏਜ ਹੋਮ ਬਣਾ ਰਹੇ ਹੋ?
ਹਾਂਜੀ, ਬਿਲਕੁਲ ਜੀ। ਉਹ ਇਸ ਕਰਕੇ ਨਹੀਂ ਕਿ ਮਾਂ ਬਾਪ ਨੂੰ ਨਿਆਣੇ ਨਹੀਂ ਸਾਂਭਦੇ ਜਾਂ ਕਿੱਦਾਂ, ਕੰਫਰਟ ਕਰਨ ਵਾਸਤੇ ਕਿ ਉਹ ਵੀ ਉਸ ਕੰਟਰੀ ਦੇ ਵਿੱਚ ਜਿਹੜਾ ਆਜ਼ਾਦੀ ਨਾਲ ਆਪਣੀਆਂ ਧਾਰਮਿਕ ਰਸਮਾਂ 'ਚ ਰੋਜ਼ਾਨਾ ਸ਼ਾਮ ਨੂੰ, ਕਈ ਬਜ਼ੁਰਗਾਂ ਦਾ ਹੁੰਦਾ ਮੈਂ ਸਵੇਰ ਨੂੰ ਵੀ, ਸ਼ਾਮ ਨੂੰ ਵੀ, ਅੰਮ੍ਰਿਤ ਵੇਲੇ ਵੀ ਅਤੇ ਸ਼ਾਮ ਨੂੰ ਵੀ ਸੁੱਖ ਆਸਣ ਦੀ ਸੇਵਾ 'ਤੇ ਜਾਵਾਂ। ਸੋ ਉਹ ਚੀਜ਼ਾਂ ਸੋਚ ਕੇ ਪਲਾਨ ਕਰ ਰਹੇ ਹਾਂ ਜੀ।
ਜਿਹੜਾ ਸਕੂਲ ਹੈਗਾ ਪੰਜਾਬੀ ਸਕੂਲ, ਮੈਂ ਵੇਖਿਆ ਸੀ ਕਾਫੀ ਬੱਚੇ ਆਉਂਦੇ ਆ, ਉਹ ਸੱਤੋਂ ਦਿਨ ਲੱਗਦਾ ਹੈ ਜਾਂ ਵੀਕਐਂਡ 'ਤੇ ਹੀ ਲੱਗਦਾ ਸਿਰਫ?
ਨਹੀਂ, ਪੰਜਾਬੀ ਸਕੂਲ ਸਿਰਫ ਵੀਕਐਂਡ ਦਾ ਜੀ, ਅਤੇ ਉੱਦਾਂ ਸਾਡਾ ਚੱਲ ਰਿਹਾ ਪਲਾਨ ਸਰਕਾਰ ਦੇ ਨਾਲ ਕਿ ਆਉਣ ਵਾਲੇ ਸਮੇਂ 'ਚ ਇੱਕ ਫੁੱਲ ਟਾਈਮ ਸਕੂਲ ਜਿਹੜਾ ਜੇ ਉਹ ਸਾਡੇ ਭਾਈਚਾਰੇ ਨੂੰ ਮਿਲ ਸਕੇ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਸਿੱਖਾਂ ਦੀ ਆਬਾਦੀ ਇੰਨੀ ਕੁ ਉੱਥੇ ਹੋ ਗਈ ਹੈ ਕਿ ਅਸੀਂ ਹੁਣ ਕੋਈ ਆਪਣਾ ਅਗਾਂਹ ਜਿਹੜੇ ਇਹੋ ਜਿਹੇ ਪ੍ਰੋਜੈਕਟ ਉਹ ਲਿਖ ਸਕੀਏ। ਅਤੇ ਖੁਸ਼ਕਿਸਮਤੀ ਨੂੰ ਮੇਰਾ ਖਿਆਲ ਜੇ ਬਾਕੀ ਦੇਸ਼ਾਂ 'ਚ ਸਭ ਤੋਂ ਵੱਧ ਸਰਕਾਰ ਨਾਲ ਕਿਸੇ ਦਾ ਨੇੜੇ ਦਾ ਰਾਬਤਾ ਤਾਂ ਉਹ ਨਿਊਜ਼ੀਲੈਂਡ ਦੇ ਵਿੱਚ ਹੈ। ਹਰ ਪਾਰਟੀ ਜਿਹੜੀ ਆ ਉਹ ਤੁਹਾਡੇ ਨਾਲ ਬਹੁਤ ਵਧੀਆ, ਖਾਸ ਤੌਰ 'ਤੇ ਕੋਵਿਡ 'ਚ ਦਿੱਤੀਆਂ ਤੁਹਾਡੀਆਂ ਸੇਵਾਵਾਂ ਜਿਹੜੀਆਂ ਸਿੱਖ ਭਾਈਚਾਰੇ ਦੀਆਂ, ਉਹਨਾਂ ਨੂੰ ਉੱਥੇ ਬੜੀ ਮਾਨਤਾ ਮਿਲੀ, ਜਿਹਦਾ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹ ਸਿੱਖਾਂ ਦੇ ਨਾਲ ਕਾਫੀ ਵਧੀਆ ਰਾਬਤਾ ਜਿਹੜਾ ਉਹ ਰੱਖਦੀਆਂ। ਇਕੱਲੇ ਸਿੱਖਾਂ ਨਾਲ ਹੀ ਨਹੀਂ, ਬਾਕੀ ਵੀ ਸਾਰਾ ਜਿਹੜਾ ਇੰਡੀਅਨ ਭਾਈਚਾਰਾ ਉਹ ਵੀ ਇੱਕ ਹਿਸਾਬ ਦੇ ਨਾਲ ਸਾਰੀ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਆ ਫੋਕਸ ਜਿਹੜਾ ਉਹ ਇਹ ਹੁੰਦਾ ਕਿ ਸਾਡੀ ਲੀਡਰਸ਼ਿਪ ਜਿਹੜੀ ਆ ਉਹ ਸਾਡੇ ਮਸਲੇ ਕਿਵੇਂ ਜਿਹੜੇ ਆ ਉੱਥੇ ਉਠਾਉਂਦੀ, ਅਤੇ ਉਹਦੇ 'ਚ ਸਿੱਖਾਂ ਨੇ ਆਪਣਾ ਰੋਲ ਬਹੁਤ ਵਧੀਆ ਨਿਭਾਇਆ ਜੀ।
ਮੈਂ ਕੋਵਿਡ ਵਾਲੇ ਦਿਨਾਂ 'ਤੇ ਵੀ ਆਉਂਦਾ, ਜਿਹੜੀ ਤੁਹਾਡੇ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ ਨੇ, ਔਰ ਉਸ ਤੋਂ ਪਹਿਲਾਂ ਜਿਹੜੇ ਮੈਂ ਸਕੂਲ ਦੀ ਗੱਲ ਕਰ ਲਾਂ ਕਿ ਜਿਹੜਾ ਵੀਕਐਂਡ 'ਤੇ ਸਕੂਲ ਲੱਗਦਾ, ਉਹਦੇ 'ਚ ਜਿੰਨੇ ਵੀ ਟੀਚਰ ਪੰਜਾਬੀ ਸਾਡੀਆਂ ਉੱਥੇ ਧੀਆਂ ਭੈਣਾਂ ਪੜ੍ਹਾ ਰਹੀਆਂ ਨੇ, ਉਹ ਫ੍ਰੀ ਆਫ ਕੋਸਟ ਸੇਵਾ ਕਰ ਰਹੀਆਂ ਨੇ ਜਾਂ ਉਹਦੇ ਵਿੱਚ ਉਹਨਾਂ ਨੂੰ ਤੁਸੀਂ ਕੁਛ ਪੇ ਕਰਦੇ ਹੋ?
ਜਦੋਂ 89 'ਚ ਸਕੂਲ ਚੱਲਿਆ ਪੰਜ ਬੱਚਿਆਂ ਨਾਲ, ਬਹੁਤ ਚਿਰ ਟੀਚਰਾਂ ਨੇ ਉਹਦੇ 'ਚ ਫ੍ਰੀ ਸੇਵਾ ਕੀਤੀ ਹੈ। ਪਰ ਅਸੀਂ ਫਿਰ ਇਹ ਦੇਖਿਆ ਕਿ ਉਹ ਆਪਣਾ ਸੈਟਰਡੇ ਨੂੰ ਕੰਮ ਛੱਡ ਕੇ ਵੀ, ਕਿਉਂਕਿ ਉਹਨਾਂ ਕੰਟਰੀਆਂ ਦੇ ਵਿੱਚ ਹਰੇਕ ਆਪੋ ਆਪਣੀ ਜੋਬ ਵੀ ਕਰਦਾ, ਅਤੇ ਸਿਰਫ 3 ਘੰਟੇ ਲਈ ਪੂਰਾ ਦਿਨ ਛੱਡ ਕੇ ਜੇ ਕੋਈ ਆਵੇ ਤਾਂ ਤੇਲ ਵੀ ਕੋਲੋਂ ਬਾਲ ਕੇ ਆਵੇ। ਕਈ ਵਾਰ ਕਮਿਟਮੈਂਟ ਨਹੀਂ ਰਹਿ ਜਾਂਦੀ, ਕਲਾਸ ਦੇ ਵਿੱਚ ਬੱਚੇ ਪਹੁੰਚ ਗਏ, ਟੀਚਰ ਦੀ ਕਾਲ ਆ ਜੂ ਕਿ ਸਾਡੇ ਗੈਸਟ ਆ ਗਏ, ਮੈਂ ਆ ਨਹੀਂ ਸਕਦੀ, ਜਾਂ ਉਹਦੀ ਜਗ੍ਹਾ 'ਤੇ ਕਿਸੇ ਨੂੰ ਰਿਲੀਵਰ ਕਰਦਿਆਂ ਨੂੰ ਤੁਹਾਨੂੰ ਟਾਈਮ ਲੰਘ ਗਿਆ, ਤਾਂ 3 ਘੰਟੇ ਲਈ ਬੱਚੇ ਨੇ ਆਉਣਾ ਹੁੰਦਾ ਸਕੂਲ 'ਚ। ਸੋ ਇਹ ਚੀਜ਼ਾਂ ਸੋਚ ਕੇ ਉਹਨਾਂ ਨੂੰ ਪ੍ਰੋਪਰ ਵੇਜਸ ਦੇਣੀ ਸ਼ੁਰੂ ਕੀਤੀ ਕਿ ਉਹਨਾਂ ਨੂੰ ਤਨਖਾਹ ਦੇਈਏ, ਪਰ ਪ੍ਰੋਫੈਸ਼ਨਲਿਜ਼ਮ ਜਿਹੜਾ ਉਹ ਸਕੂਲ ਦੇ ਵਿੱਚ ਹੋਵੇ ਕਿ ਬੱਚੇ 3 ਘੰਟੇ ਦੇ ਵਿੱਚ ਵੱਧ ਤੋਂ ਵੱਧ ਉੱਥੇ ਕੁਛ ਨਾ ਕੁਛ ਜਿਹੜਾ ਉਹ ਖੱਟ ਕੇ ਜਾਣ। ਫਿਰ ਉਹਦੇ ਤੋਂ ਬਾਅਦ 'ਚ ਬੱਚਿਆਂ ਨੂੰ ਜਿਹੜੇ ਜਿਵੇਂ ਜਿਵੇਂ ਤੁਸੀਂ ਪੰਜਵੀਂ ਤੋਂ ਲੈ ਕੇ ਜਿਹੜੀਆਂ ਵੱਡੀਆਂ ਕਲਾਸਾਂ ਉੱਥੋਂ ਤੱਕ ਜਾਣ ਤੋਂ ਬਾਅਦ ਫਿਰ ਬੱਚਿਆਂ ਨੂੰ ਗੁਰਬਾਣੀ ਸੰਥਿਆ ਕਲਾਸ ਜਿਹੜੀ ਸਾਡੀ ਅੰਮ੍ਰਿਤ ਸੰਚਾਰ ਟੀਮ ਆ ਉਹ ਜਿਹੜੀ ਆ ਉਹ ਸਿਖਾਉਂਦੇ ਆ, ਤਾਂ ਕਿ ਹਰੇਕ ਹਰ ਹਾਲਤ ਦੇ ਵਿੱਚ ਅਸੀਂ ਆਪਣੇ ਭਾਈਚਾਰੇ ਨੂੰ ਉੱਥੇ ਜਿਹੜੀਆਂ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਪੂਰੀਆਂ ਮਜ਼ਬੂਤ ਕਰ ਸਕੀਏ।
ਕੋਵਿਡ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਹੈ ਜਿਹੜੀ ਉਹ ਦਿੱਤੀ ਗਈ, ਖਾਸ ਕਰਕੇ ਪੰਜਾਬੀਆਂ ਨੂੰ ਜਾਂ ਇਕੱਲੇ ਪੰਜਾਬੀਆਂ ਨੂੰ ਦਿੱਤੀ ਗਈ ਜਾਂ ਕਿਸੇ ਵੀ ਭਾਈਚਾਰੇ ਦੇ ਲੋਕਾਂ ਦੀ ਜਿਹੜੀ ਮਦਦ ਹੈ ਜਿਹੜੀ ਉਦੋਂ ਗੁਰਦੁਆਰਾ ਸਾਹਿਬ ਵੱਲੋਂ ਕੀਤੀ ਗਈ? ਵੈਸੇ ਤਾਂ ਗੁਰਦੁਆਰਾ ਸਾਹਿਬ ਦੇ ਚਾਰੇ ਦਰਵਾਜ਼ੇ ਆ, ਚਾਰੇ ਦਿਸ਼ਾਵਾਂ ਵੱਲ ਖੁੱਲ੍ਹਦੇ ਆ, ਹਰ ਧਰਮ ਦੇ ਲੋਕ ਜਿਹੜੇ ਉੱਥੇ ਆਉਂਦੇ ਨੇ। ਪਰ ਕੀ ਮੇਰੇ ਕਹਿਣ ਦਾ ਭਾਵ ਇਹ ਸੀ ਕਿ ਜਿਹੜੇ ਸਾਡੇ ਸਟੂਡੈਂਟ ਇੱਧਰੋਂ ਗਏ ਨੇ ਜਾਂ ਪੰਜਾਬੀ ਗਏ ਨੇ, ਸਿਰਫ ਉਹਨਾਂ ਨੇ ਹੀ ਉਹ ਸੇਵਾਵਾਂ ਦਾ ਆਨੰਦ ਮਾਣਿਆ ਜਾਂ ਉੱਥੋਂ ਦੇ ਬਸ਼ਿੰਦਿਆਂ ਨੇ ਵੀ ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਦਾ ਆਨੰਦ ਲਿਆ ਉਸ ਵੇਲੇ, ਕੋਵਿਡ ਵੇਲੇ ਮਦਦ ਲਈ?
ਉਸ ਟਾਈਮ 'ਤੇ ਜਿਹੜਾ ਸਿੱਖਾਂ ਨੇ ਕੀਤਾ, ਕੋਈ ਜਿੱਦਾਂ ਇੱਦਾਂ ਵੱਖਰਾ ਨਹੀਂ ਕੀਤਾ ਸੀ, ਕਿਉਂਕਿ ਇਹ ਤਾਂ ਸਾਡਾ, ਜਿਵੇਂ ਤੁਸੀਂ ਦੱਸਿਆ, ਇੱਕ ਸੰਕਲਪ ਆ ਕਿ ਲੋੜ ਪੈਣ ਦੇ ਉੱਪਰ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਹਰ ਇੱਕ ਲਈ ਖੁੱਲ੍ਹੇ ਹੁੰਦੇ ਆ। ਪਰ ਉਹ ਸਮਾਂ ਸੀ ਕਿ ਜਦੋਂ ਸਰਕਾਰਾਂ ਨੇ ਗੁਰਦੁਆਰਿਆਂ ਦੇ ਗੇਟ ਵੀ ਬੰਦ ਕਰਤੇ ਸੀ, ਕੋਈ ਘਰ ਤੋਂ ਬਾਹਰ ਨਹੀਂ ਨਿਕਲ ਸਕਦਾ ਸੀ। ਉਸ ਟਾਈਮ ਦੇ ਉੱਪਰ ਫਿਰ ਅਸੀਂ ਇਹ ਡਿਸਾਈਡ ਕੀਤਾ ਕਿ ਰਿਗਾਰਡਲੈਸ ਉੱਥੋਂ ਦਾ ਲਾਅ ਸਿਸਟਮ ਜਿਹੜਾ ਉਹਦੇ ਤੋਂ ਅਸੀਂ ਆਪਣੇ ਆਪ ਹੀ ਦੋ ਚਾਰ ਜਣਿਆਂ ਨੇ ਜਾ ਕੇ ਜਿਹੜਾ ਸਾਡੇ ਕੋਲ ਸਮਾਨ ਪਿਆ ਸੀ ਪਹਿਲਾਂ ਗੁਰਦੁਆਰਾ ਸਾਹਿਬ 'ਚ, ਅਸੀਂ ਕਿ ਉਹ ਖਰਾਬ ਹੋਊਗਾ, ਜਿੰਨੇ ਗੁਆਂਢੀ ਉਹਨਾਂ ਨੂੰ ਸ਼ੁਰੂ ਕਰੀਏ। ਫਿਰ ਜਦੋਂ ਦੇਖਣ ਲੱਗੇ ਕਿ ਲੋਕਾਂ ਨੂੰ ਇਹਦੀ ਬਹੁਤ ਇਸ ਵੇਲੇ ਲੋੜ ਆ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਭ ਸਟੋਰ, ਸਭ ਮਾਰਕੀਟਾਂ ਜਿਹੜੀਆਂ ਬੰਦ ਹੋ ਗਈਆਂ ਸੀ, ਘਰਾਂ 'ਚੋਂ ਤੁਹਾਡਾ ਬਾਹਰ ਨਿਕਲਣਾ ਇੱਕ ਮਹੀਨੇ ਲਈ ਪਹਿਲੇ ਪਹਿਲੇ ਮਹੀਨੇ 'ਚ ਬੰਦ ਹੋ ਗਿਆ ਸੀ। ਉਸ ਤੋਂ ਬਾਅਦ 'ਚ ਤਾਂ ਫਿਰ ਬਹੁਤ ਲੰਬਾ ਸਮਾਂ ਚੱਲਦਾ ਰਿਹਾ ਕੰਮ। ਫਿਰ ਉਹਨੂੰ ਜਿਹੜਾ ਜਦੋਂ ਸੇਵਾਵਾਂ ਸ਼ੁਰੂ ਕਰਨ ਲੱਗੇ ਸਾਰਿਆਂ ਨਾਲ, ਆਪਣੇ ਲੋਕ ਵੀ ਇੱਕ ਨਿਕਲ, ਦੋ ਨਿਕਲ, ਹੌਲੀ ਹੌਲੀ ਪੰਜ, ਕਿਉਂਕਿ ਡਰਦੇ ਆਪਣੇ ਵੀ ਸੀ ਪਹਿਲਾਂ ਘਰਾਂ 'ਚੋਂ ਨਿਕਲਣ ਤੋਂ। ਜਦੋਂ 20 ਕੁ ਜਣਿਆਂ ਦੀ ਟੀਮ ਤਿਆਰ ਹੋਈ, ਜਦੋਂ ਸ਼ੁਰੂ ਕੀਤਾ ਇਹ ਕੰਮ, ਫਿਰ ਵਾਧਾ ਵਾਧਾ ਜਿਹੜਾ ਸਾਡੇ ਕੋਲ ਟਾਈਮ ਆਇਆ ਕਿ ਸਾਡਾ ਟੋਟਲ 500 ਵਲੰਟੀਅਰ ਵੀ ਕੰਟਰੀ ਵਾਈਡ ਜਿਹੜਾ ਉਹ ਨਿਊਜ਼ੀਲੈਂਡ ਦੇ ਵਿੱਚ ਸਿੱਖਾਂ ਦਾ ਹੈਗਾ। ਪਰ ਜਿਹੜਾ ਉੱਥੇ ਸੇਵਾਵਾਂ ਦਿੱਤੀਆਂ, ਉਹਦੇ 'ਚ ਸਿੱਖ ਜੇ ਤੁਸੀਂ ਕਹੋ ਤਾਂ ਮੇਰੇ ਖਿਆਲ 'ਚ 2% ਵੀ ਸਿੱਖਾਂ ਨੇ ਉਹਦਾ ਲਾਭ ਨਹੀਂ, ਉਹ ਨਹੀਂ ਲੈ ਰਹੇ। ਸਿੱਖ ਵੰਡ ਰਹੇ ਸੀ, ਪਰ 99% ਜਾਂ 98% ਜਿਹੜਾ ਉਹ ਦੂਜੇ ਭਾਈਚਾਰੇ ਸੀ ਜਿਹੜੇ ਸਿੱਖਾਂ ਦੇ ਕੋਲੋਂ ਉਸ ਟਾਈਮ ਦੇ ਉੱਪਰ, ਕਿਉਂਕਿ ਸਿਵਲ ਡਿਫੈਂਸ ਜਿਹੜੀ ਹੈ ਜਦੋਂ ਖਾਣਾ ਦੇ ਰਹੀ ਸੀ, ਉਹ 18 ਟਨ ਉਦੋਂ ਡੇ ਦਾ ਕਰ ਰਿਹਾ ਸੀ ਅਤੇ ਸਿੱਖ ਜਿਹੜੇ ਸੀ ਉਦੋਂ ਉਸ ਟਾਈਮ ਦੇ ਵਿੱਚ ਉੱਥੇ 12 ਟਨ ਕਰ ਰਹੇ ਸੀ। ਹੁਣ ਸਿਵਲ ਡਿਫੈਂਸ ਨੂੰ ਸਰਕਾਰ ਪੂਰੇ ਕੰਟਰੀ 'ਚ ਚਲਾਉਂਦੀ ਹੈ ਅਤੇ ਸਿੱਖਾਂ ਨੇ ਆਪਣੇ ਤੌਰ 'ਤੇ ਸ਼ੁਰੂ ਕੀਤਾ ਸੀ ਅਤੇ ਉਹ 12 ਟਨ ਜਿਹੜਾ ਦਿਹਾੜੀ ਦਾ ਜਾ ਰਿਹਾ ਸੀ, ਉਹ ਸਾਰੇ ਦੀ ਸਾਰਾ ਦੂਜੇ ਭਾਈਚਾਰਿਆਂ ਨੂੰ ਜਾ ਰਿਹਾ ਸੀ। ਸੋ ਜਦੋਂ ਉਹ ਹੈ ਹੀ ਗੋਰੇ ਸੀ ਸਾਰੇ ਜੀ ਉਹ, ਅਤੇ ਸਾਰੇ ਹੈ ਹੀ ਉਹ ਸੀ।
ਗੋਰਿਆਂ ਨੂੰ ਵੀ ਜਾ ਰਿਹਾ ਸੀ ਉਹ।
ਇਸ ਕਰਕੇ ਫਿਰ ਉਹ ਜਦੋਂ ਹਜ਼ਾਰਾਂ ਦੀ ਹਜ਼ਾਰਾਂ ਕਮੈਂਟ ਆਉਣੇ ਸ਼ੁਰੂ ਹੋਏ, ਫਿਰ ਮੀਡੀਆ ਸਾਰਾ ਗੁਰਦੁਆਰਿਆਂ ਨੂੰ ਭੱਜਿਆ ਅਤੇ ਉਹਨਾਂ ਨੇ ਪੁੱਛਿਆ ਕਿ ਇਹ ਕੀ ਵੀ ਕੰਟਰੀ 'ਤੇ ਆਫਤ ਆਈ ਹੋਵੇ ਅਤੇ ਇੱਕ ਸੰਸਥਾਵਾਂ ਆਪਣੇ ਤੌਰ 'ਤੇ ਉੱਠ ਕੇ ਸ਼ੁਰੂ ਕਰ ਦੇਣ। ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਇਹ ਕੋਈ ਵੱਖਰਾ ਨਹੀਂ ਕੀਤਾ, ਸਾਡੇ ਗੁਰੂ ਸਾਹਿਬ ਦਾ ਸੰਕਲਪ ਹੈ ਕਿ ਜਿਸ ਟਾਈਮ ਦੇ ਉੱਪਰ ਲੋੜ ਆ ਜਾਵੇ, ਉਹ ਪੈ ਜਾਵੇ, ਉਦੋਂ ਚਾਰੇ ਦਰਵਾਜ਼ੇ ਗੁਰਦੁਆਰਾ ਸਾਹਿਬ ਦੇ, ਨਿਸ਼ਾਨ ਸਾਹਿਬ ਦਾ ਮਤਲਬ ਦੱਸਿਆ ਕਿ ਤੁਸੀਂ ਦੂਰੋਂ ਹੀ ਦੇਖ ਕੇ ਇੱਥੋਂ ਤੁਹਾਨੂੰ ਪਤਾ ਲੱਗ ਸਕਦਾ ਕਿ ਜਦੋਂ ਸਾਰੇ ਦਰਵਾਜ਼ੇ ਬੰਦ ਹੋ ਗਏ ਤੇ ਇਹ ਦਰਵਾਜ਼ਾ ਇੱਥੇ ਖੁੱਲ੍ਹਾ, ਇੱਥੇ ਪਹੁੰਚੋ, ਤਾਂ ਅਸੀਂ ਕਿੱਦਾਂ ਇਹਨੂੰ ਗੇਟ ਨੂੰ ਲੋਕ ਰੱਖ ਸਕਦੇ ਹਾਂ।
ਇਹ ਦਰਵਾਜ਼ਾ ਖੁੱਲ੍ਹਾ।
ਫਿਰ ਉਹਨਾਂ ਸਾਡੇ ਸੰਕਲਪ ਨੂੰ ਸਮਝ ਕੇ ਸਰਕਾਰ ਨੇ ਅੱਜ ਤੱਕ ਸਾਨੂੰ ਵੀ ਸਪੋਰਟ ਕਰ ਰਹੇ ਅਤੇ ਅੱਜ ਤੱਕ ਉਹ ਲਗਾਤਾਰ ਉਵੇਂ ਹੀ ਜਾਰੀ ਹੈ, ਕਿਉਂਕਿ ਬਹੁਤ ਫੂਡ ਹੱਬਾਂ ਬੰਦ ਹੋ ਗਈਆਂ, ਕਈਆਂ ਨੇ ਸਿਰਫ ਸਰਕਾਰ ਕੋਲੋਂ ਪੈਸੇ ਲੈ ਕੇ ਉਸ ਢੰਗ ਨਾਲ ਚਲਾਈਆਂ ਸੀ ਉਸ ਟਾਈਮ ਤੱਕ, ਜਿੰਨਾ ਚਿਰ ਤੱਕ ਸਪੋਰਟ ਆਉਂਦੀ ਰਹੀ ਉਹ ਮਦਦ ਕਰਦੇ ਰਹੇ, ਪਰ ਇਹਦੀ ਸਪੋਰਟ ਗੁਰੂ ਨਾਨਕ ਦੇਵ ਜੀ ਵੱਲੋਂ ਆ। ਸੋ ਇਸ ਕਰਕੇ ਇਹ ਚੱਲੀ ਜਾ ਰਹੀਆਂ ਜੀ।
ਨਿਊਜ਼ੀਲੈਂਡ ਦੇ ਵਿੱਚ ਸਿੱਖ ਭਾਈਚਾਰੇ ਦੀ ਕਿੰਨੀ ਗਿਣਤੀ ਹੈ ਇਸ ਵੇਲੇ?
ਜਦੋਂ 2003 ਦੇ ਵਿੱਚ ਸੈਂਸਸ ਹੋਇਆ, ਉਦੋਂ 52,000 ਸਿੱਖ ਜਿਹੜੇ ਆ ਉਹਦੇ ਵਿੱਚ ਉਹ ਸੀ ਜਿਹੜੇ ਉਹ ਜਿਨ੍ਹਾਂ ਨੇ ਆਪਣੀ ਜਿੱਦਾਂ ਧਰਮ ਸਿੱਖ ਤੇ ਆਪਣੀ ਬੋਲੀ ਜਿਹੜੀ ਆ ਉਹ ਪੰਜਾਬੀ ਲਿਖਾਈ ਸੀ।
ਪੰਜਾਬੀ।
ਬਟ ਉਸ ਤੋਂ ਬਾਅਦ ਦੇ ਵਿੱਚ ਤਕਰੀਬਨ 20 ਤੋਂ 25,000 ਐਕਰੀਡੇਸ਼ਨ ਜਿਹੜੀ ਆ ਨਵੀਂ ਪਾਲਿਸੀ ਆਈ, ਜਿਹਦੇ 'ਚ ਇੱਕਦਮ ਸਾਡੇ ਕਮਿਊਨਿਟੀ ਉੱਥੇ ਫਿਰ ਦੁਬਾਰਾ ਗਈ। ਸੋ ਕੁਛ ਸਾਡੇ ਉਹ ਸੀ ਜਿਨ੍ਹਾਂ ਨੇ ਉਸ ਟਾਈਮ ਦੇ ਵਿੱਚ ਨਹੀਂ ਆਪਣੇ ਭਰੇ ਹੋਏ ਫੋਰਮ। ਅਸੀਂ ਫਿਰ ਵੀ ਉਹਨੂੰ ਆਬਾਦੀ ਨੂੰ ਆਪਣੇ ਨੂੰ 80,000 ਤੋਂ ਵੱਧ ਲੈ ਕੇ ਮੰਨ ਕੇ ਈਜ਼ੀਲੀ ਚੱਲ ਰਹੇ ਹਾਂ, ਕਿਉਂਕਿ ਜਦੋਂ ਇੱਕ ਇੱਕ ਕਿਸੇ ਇਵੈਂਟ ਦੇ ਵਿੱਚ 25 ਤੋਂ 30,000 ਸੰਗਤ ਆ ਜਾਵੇ, that means ਕਿ ਪੂਰੇ ਨਿਊਜ਼ੀਲੈਂਡ ਵਾਈਡ ਜਿਹੜਾ ਉਹ ਸਾਡਾ 80,000 ਤੋਂ ਉੱਪਰ ਹੀ ਹੈ ਜੀ ਉੱਥੇ ਸਿੱਖ।
ਯਾਨੀ ਕਿ ਨਿਊਜ਼ੀਲੈਂਡ ਦੀ ਕੁੱਲ ਆਬਾਦੀ ਮੇਰੇ ਖਿਆਲ 52 ਕੁ ਲੱਖ ਹੈ,
ਹਾਂਜੀ, ਬਿਲਕੁਲ ਜੀ।
ਤੇ ਉਹਦੇ ਵਿੱਚ 1% ਤੋਂ ਥੋੜ੍ਹਾ ਜਿਹਾ ਵੱਧ, ਯਾਨੀ ਕਿ ਜੇ ਇੰਡੀਆ 'ਚ ਅਸੀਂ 2% ਮੰਨਦੇ ਹਾਂ, ਹੈਂ, ਤਾਂ ਨਿਊਜ਼ੀਲੈਂਡ ਦੇ ਵਿੱਚ 2% ਤੋਂ ਵੀ ਘੱਟ ਹੈ, ਪਰ ਪਛਾਣ ਉਹਨਾਂ ਦੀ ਫਿਰ ਵੀ ਵੱਖਰੀ ਹੈ।
ਹਾਂਜੀ ਜੀ, ਸਾਡੀ 1.5% ਜਿਹੜੀ ਆਬਾਦੀ ਉਹ ਕੱਢੀ ਗਈ ਉੱਥੇ ਜਿਹੜੀ ਇਸ ਵੇਲੇ, ਕਿ ਇਸ ਵੇਲੇ ਸਿੱਖਾਂ ਦੀ ਗਿਣਤੀ ਜਿਹੜੀ ਆ ਉਹ 1.5% ਨਿਊਜ਼ੀਲੈਂਡ ਦੇ ਵਿੱਚ ਹੈਗੀ।
ਸੋ ਨਿਊਜ਼ੀਲੈਂਡ ਦੇ ਵਿੱਚ ਜਿਵੇਂ ਇੱਥੋਂ ਬਹੁਤ ਸਾਰੇ ਸਾਡੇ ਜਿਹੜੇ ਨਵੇਂ ਬੱਚੇ ਜਾ ਰਹੇ ਆ, ਸਟੱਡੀ ਵੀਜ਼ੇ 'ਤੇ ਜਾ ਰਹੇ ਆ, ਜਿੰਨੇ ਬੱਚੇ ਸਟੱਡੀ ਵੀਜ਼ੇ 'ਤੇ ਜਾ ਰਹੇ ਆ, ਉਹਦੇ 'ਚੋਂ ਕੁਝ ਤਾਂ ਵਾਕਿਆ ਹੀ ਸਟੱਡੀ ਕਰਨ ਜਾ ਰਹੇ ਆ ਕਿ ਅਸੀਂ ਸਟੱਡੀ ਕਰਕੇ ਵਾਪਸ ਆ ਜਾਂਦੇ ਹਾਂ, ਪਰ ਬਹੁਤੇ ਬੱਚੇ ਇਸ ਕਰਕੇ ਜਾ ਰਹੇ ਆ ਕਿ ਅਸੀਂ ਸਟੱਡੀ ਕਰਕੇ ਉੱਥੇ ਪੱਕੇ ਹੋ ਜਾਵਾਂਗੇ। ਇਸ ਤਰ੍ਹਾਂ ਦਾ ਸਕੋਪ ਹੈਗਾ ਉੱਥੇ?
ਦੇਖੋ ਜੀ, ਨਿਊਜ਼ੀਲੈਂਡ
ਕਿਉਂਕਿ ਇੱਥੇ ਜਿਹੜੇ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਨੇ ਜੀ ਨਿਊਜ਼ੀਲੈਂਡ ਚਲੋ, ਉਹਨਾਂ ਨੇ ਤਾਂ ਪੈਸੇ ਲੈਣੇ ਆ, ਝੂਠ ਸੱਚ ਉਹਨਾਂ ਨੇ ਬੋਲੀ ਜਾਣਾ ਅਤੇ ਬੱਚੇ ਭੇਜੀ ਜਾਣੇ ਆ।
ਦੇਖੋ ਜੀ, ਮੈਂ ਦੱਸਦਾ ਕਿ ਇਹ ਪਾਲਿਸੀਆਂ ਕਦੇ ਵੀ ਇਮੀਗ੍ਰੇਸ਼ਨ ਦੀਆਂ ਸਥਿਰ ਨਹੀਂ ਹੁੰਦੀਆਂ। ਅੱਜ ਉਹਨਾਂ ਦੀ ਪਾਲਿਸੀ ਹੋਰ ਆ, ਮਹੀਨੇ ਬਾਅਦ ਪਾਲਿਸੀ ਹੋਰ ਹੁੰਦੀ ਹੈ। ਜੇ ਉਹਨਾਂ ਨੇ ਇੱਕ ਕੋਰਸ ਦੇ ਵਿੱਚ ਤੁਹਾਨੂੰ ਮੰਨ ਲਓ ਡਿਪਲੋਮਾ ਬਿਜ਼ਨਸ ਤੁਹਾਨੂੰ ਸੱਦਿਆ, ਤਾਂ ਉਹਨਾਂ ਨੇ ਜਦੋਂ ਤੱਕ ਤੁਸੀਂ ਕਰ ਲੱਗਣਾ ਪਾਲਿਸੀ ਚੇਂਜ ਹੋ ਜਾਂਦੀ ਹੈ। ਅਨਲੈਸ ਕਿ ਤੁਸੀਂ ਕੋਈ ਸਕਿਲਡ ਡਿਪਲੋਮਾ ਜਿਹਦੇ 'ਚ ਖਾਸ ਤੌਰ 'ਤੇ ਅਗਾਂਹ ਆਉਣ ਵਾਲੇ ਸਮੇਂ 'ਚ ਲੋੜ ਆ, ਚਾਹੇ ਉਹ ਤੁਸੀਂ ਲੈ ਕੇ ਚੱਲੋ ਕਿ ਉਹ IT ਦਾ, ਚਾਹੇ ਉਹ ਕੋਈ ਇਲੈਕਟ੍ਰੀਸ਼ਨ ਆ, ਚਾਹੇ ਕੋਈ ਲਾਅ ਦੀ ਆ, ਚਾਹੇ ਕੋਈ ਵਟਐਵਰ ਡਿਗਰੀ 'ਤੇ ਤੁਸੀਂ ਜਾਂਦੇ ਹੋ, ਫਿਰ ਤੁਹਾਡੇ ਸਕੋਪ ਜਿਹੜੇ ਉਹ ਰੈਜ਼ੀਡੈਂਸ ਦੇ ਹੈਗੇ ਹੈਗੇ ਆ। ਛੋਟੇ ਕੋਰਸਾਂ ਦੇ ਵਿੱਚ, ਡਿਪਲੋਮਿਆਂ ਦੇ ਵਿੱਚ ਜਿਹੜੇ ਉਹ ਕੋਰਸਾਂ ਦੇ ਵਿੱਚ ਬਹੁਤ ਘੱਟ ਆ। ਬਟ ਸਰਕਾਰਾਂ, ਜਿਵੇਂ ਮੈਂ ਇਹ ਕਿਹਾ ਕਿ ਉੱਥੇ ਸਰਕਾਰਾਂ ਜਿਹੜੀਆਂ ਉਹ ਟਾਈਮ ਟਾਈਮ ਅਨੁਸਾਰ ਕਈ ਵਾਰ ਡਿਸੀਜਨ ਬਣਾਉਂਦੀਆਂ। ਹੁਣ ਉਹਨਾਂ ਨੇ ਥੋੜ੍ਹੀ ਸਖਤੀ ਕੀਤੀ ਸੀ ਕਿਉਂਕਿ ਐਕਰੀਡੇਸ਼ਨ ਇੱਕਦਮ ਇੰਨੀ ਖੋਲ੍ਹ ਦਿੱਤੀ ਕਿ ਬਹੁਤ ਜ਼ਿਆਦਾ ਪਬਲਿਕ ਜਿਹੜੀ ਉੱਥੇ ਚਲੀ ਗਈ, ਅਤੇ ਉਹਨਾਂ ਨੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਕੀਤਾ ਤਾਂ ਮਿਨਿਸਟਰ ਨੇ ਕਿਹਾ ਸੀ ਅਸੀਂ ਅਗਾਂਹ ਵੀਜ਼ੇ ਨਹੀਂ ਇਹਨਾਂ ਦੇ ਐਕਸਟੈਂਡ ਕਰਨੇ। ਬਟ ਹੁਣ ਰੀਸੈਂਟਲੀ ਜਿਹੜਾ ਉਹਨਾਂ ਨੇ ਫਿਰ ਉਹਨੂੰ ਪਾਲਿਸੀ ਨੂੰ ਥੋੜ੍ਹਾ ਜਿਹਾ ਜਿਹੜਾ ਉਹ ਰਿਲੈਕਸ ਕੀਤਾ। ਸੋ ਕੰਟਰੀ ਛੋਟਾ, ਜਦੋਂ ਤਾਂ ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਕਿ ਸਾਨੂੰ ਲੇਬਰ ਦੀ ਘੱਟ ਗਈ ਹੈ ਸਾਡੇ, ਉਦੋਂ ਪਾਲਿਸੀ ਚੇਂਜ ਹੁੰਦੀ ਹੈ। ਪਰ ਜਦੋਂ ਹੀ 10,000 ਬੰਦਾ ਉਹ ਛੋਟੀ ਜਿਹੀ ਕੰਟਰੀ 'ਚ ਵੜਦਾ, ਉਦੋਂ ਫਿਰ ਉਹ ਕਹਿੰਦੇ ਕਿ ਇੱਕਦਮ ਉਹ ਵੱਧ ਗਏ, ਸੋ ਉਹਨੂੰ ਥੋੜ੍ਹਾ ਚਿਰ ਰੋਕਦੇ ਵੀ ਆ। ਸੋ ਨਿਊਜ਼ੀਲੈਂਡ ਦੀਆਂ ਪਾਲਿਸੀਆਂ ਜਿਹੜੀਆਂ ਉਹ ਟਾਈਮ ਟਾਈਮ ਅਨੁਸਾਰ ਚੇਂਜ ਹੁੰਦੀਆਂ। ਬਟ ਜੇ ਕੋਈ ਉੱਦਾਂ ਹੀ ਕਵੇ ਕਿ ਉੱਥੇ ਜਾ ਕੇ ਸੈਟਲ ਹੋ ਜਾਣਾ ਜਾਂ ਛੋਟੇ ਮੋਟੇ ਕੋਰਸ ਨਾਲ ਹੋ ਜਾਣਾ ਜਾਂ ਕੋਈ ਜੋਬ ਜਿਹੜੀ ਹੈ ਸਕਿਲਡ ਜੋਬ ਨਹੀਂ ਗੀ, ਉਹਦੇ ਅੰਡਰ ਆਪਾਂ ਜਿਹੜਾ ਹੋ ਜਾਣਾ, ਉਹ ਇੰਨਾ ਈਜ਼ੀ ਨਹੀਂ। ਸਾਨੂੰ ਪਤਾ ਕਿ ਜਿਹੜਾ ਆਪਣਾ ਪਹਿਲਾਂ 2.25 ਲੱਖ ਜਦੋਂ ਪੱਕਾ ਹੋਇਆ, ਉਹਦੇ 'ਚ ਵੱਡੀ ਗਿਣਤੀ 'ਚ ਆਪਣੇ ਭਾਈਚਾਰੇ ਨੇ ਫਾਇਦਾ ਲਿਆ। ਅਤੇ ਉਹ ਇੱਕ ਜਿੱਦਾਂ ਇਹ ਕਹਿ ਲਓ ਕਿ ਸਾਡੀਆਂ ਸਾਰੇ ਭਾਈਚਾਰੇ ਦੀਆਂ ਦਿੱਤੀਆਂ ਸੇਵਾਵਾਂ ਲੋਕਾਂ ਨੂੰ ਕਨਵਿੰਸ ਕਰਨਾ ਉੱਥੇ ਦਿਆਂ ਨੂੰ ਕਿ ਇਹ ਲੋਕ ਤੁਹਾਡੇ ਲਈ ਹਾਰਮਫੁਲ ਨਹੀਂ। ਅਤੇ ਸਰਕਾਰ ਨੇ ਜਦੋਂ ਐਡਾ ਫੈਸਲਾ ਲੈਣਾ ਹੁੰਦਾ ਤਾਂ ਪਹਿਲਾਂ ਦੇਖਦੇ ਕਿ ਉਹਨਾਂ ਨੂੰ ਵਾਈਡਰ ਉਹਨਾਂ ਦੀ ਜਿਹੜੀ VOTING ਹੈ ਉਹਦੇ 'ਤੇ ਕੋਈ ਇੰਪੈਕਟ ਨਹੀਂ ਪੈਂਦਾ, ਕਿ ਦੂਜੀਆਂ ਕੌਮਾਂ ਜਿਹੜੀਆਂ ਉਹ ਦੁਖੀ ਤਾਂ ਨਹੀਂ ਹੁੰਦੀਆਂ ਵੀ ਆਹ ਲੋਕ ਇੰਨੇ ਹੋਰ ਪੱਕੇ ਕਰਨ ਲੱਗੇ ਆ, ਅਤੇ ਉਹ 1% ਦੀ ਵੋਟ ਲੈਂਦੇ ਲੈਂਦੇ 10% ਖਰਾਬ ਕਰ ਲੈਣ। ਫਿਰ ਉਹਨਾਂ ਨੇ ਜਦੋਂ ਉਹ ਦੇਖਿਆ ਕਿ ਨਹੀਂ, ਇਹ ਭਾਈਚਾਰੇ ਨੇ ਬਹੁਤ ਜਿਹੜੀ ਆ ਉਹ ਹੈਲਪ ਕੀਤੀ ਆ, ਪ੍ਰਾਈਮ ਮਿਨਿਸਟਰ ਨੇ ਫਿਰ ਉਹ ਬਹੁਤ ਜਿੱਦਾਂ ਇੱਦਾਂ ਕਹਿ ਲਓ 3 ਵਾਰ ਉਹਦੇ 'ਤੇ ਡਿਸਕਸ਼ਨ ਤੋਂ ਬਾਅਦ ਦੇ ਵਿੱਚ ਪ੍ਰਾਈਮ ਮਿਨਿਸਟਰ ਨੇ ਉਹ ਇੱਕ ਫਿਰ ਐਸਟੈਬਲਿਸ਼ ਡਿਸੀਜਨ ਲਿਆ, ਜਿਹਦੇ ਵਿੱਚ ਫਿਰ ਇੱਕ ਵੱਡਾ ਡਿਸੀਜਨ ਸੀ 2.25 ਲੱਖ ਅੱਜ ਤੱਕ ਨਿਊਜ਼ੀਲੈਂਡ 'ਚ 10,000 ਤੋਂ ਵੱਧ ਕਦੀ ਪੱਕਾ ਨਹੀਂ ਕੀਤਾ ਸੀ। ਸੋ 2.25 ਲੱਖ ਨੂੰ ਪੱਕੇ ਕਰਨਾ, ਉਹਨਾਂ ਨੇ ਕਿਹਾ ਕਿ ਅਸੀਂ ਵੀ ਨਰਵਸ ਸੀਗੇ, ਬਟ ਜੀ ਉਹ ਉਹਦੇ 'ਤੇ ਕਿਸੇ ਨੇ ਵਿਰੋਧ ਨਹੀਂ ਕੀਤਾ ਔਰ ਸਾਡਾ ਸਾਰਾ ਭਾਈਚਾਰਾ ਉਹ 'ਚ ਐਸਟੈਬਲਿਸ਼ ਹੋਇਆ।
ਤੇ ਜਿਹੜੇ ਇੱਥੋਂ ਵਰਕ ਪਰਮਿਟ 'ਤੇ ਜਾ ਰਹੇ ਆ, ਉਹਨਾਂ ਦਾ ਵੀ ਹੁਣ ਪੱਕੇ ਹੋਣ ਦਾ ਕੋਈ ਸਕੋਪ ਨਹੀਂ?
ਹਾਲ ਦੀ ਘੜੀ ਜਿਹੜੀ ਇਸ ਵੇਲੇ ਕਰੰਟ ਚੱਲ ਰਹੀ ਸਿਚੁਏਸ਼ਨ ਹੈ, ਜਿਹੜੀ ਗੌਰਮੈਂਟ ਉੱਥੇ ਨੈਸ਼ਨਲ ਸਰਕਾਰ ਦੀ ਚੱਲ ਰਹੀ ਆ, ਉਹਦੀ ਪਾਲਿਸੀ ਇਹ ਆ ਕਿ ਸਕਿਲਡ ਮਾਈਗ੍ਰਾਂਟ ਜਿਹੜੇ ਉਹੀ ਕੰਟਰੀ 'ਚ ਰੱਖਣੇ ਆ, ਜਾਂ ਚਾਹੇ ਉਹ ਡਾਕਟਰਸ ਹੋਣ, ਚਾਹੇ ਉਹ ਨਰਸਜ਼ ਹੋਣ, ਚਾਹੇ ਉਹ ਅਰਲੀ ਚਾਈਲਡਹੁੱਡ ਦੇ ਕੋਰਸਸ ਵਾਲੇ ਹੋਣ, ਚਾਹੇ ਟੀਚਰਸ ਹੋਣ, ਉਹੀ ਹੀ ਜਿਹੜੇ ਉਹਨਾਂ ਨੂੰ ਕੰਟਰੀ 'ਚ, ਜਿਹੜੇ ਛੋਟੇ ਉੱਦਾਂ ਕੇਸਾਂ 'ਤੇ ਗਏ ਆ ਜਾਂ ਜਿਹੜੇ ਲੇਬਰ ਵਰਕਿੰਗ 'ਤੇ ਗਏ ਹੋਏ ਆ, ਉਹ ਨਹੀਂ ਰੱਖਣੇ। ਬਟ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਸਾਨੂੰ ਵੀ ਇਸ ਚੀਜ਼ ਦੇ ਵਿੱਚ ਹੀ ਜਿੱਦਾਂ ਚਾਅ ਆ ਕਿ ਸਰਕਾਰ ਨਾਲ ਲੜਨ ਦਾ ਹਰ ਹਰ ਵਾਰ ਪਾਲਿਸੀਆਂ ਦੇ ਉੱਪਰ, ਕਿਉਂਕਿ ਆਪਾਂ ਹੋਰ ਉਹਨਾਂ ਕੋਲੋਂ ਲੈਣਾ ਕੀ ਉਹਨਾਂ ਦੇਸ਼ਾਂ ਦੇ ਵਿੱਚ ਸਾਰੇ ਸਿਟੀਜ਼ਨ ਆ, ਹਰ ਇੱਕ ਦਾ ਆਪੋ ਆਪਣੇ ਕੰਮ ਕਾਜ ਆ। ਭਾਈਚਾਰੇ ਦੀ ਆਵਾਜ਼ ਉਠਾਉਣੀ ਜਿਹੜੀ ਆ ਇਹ ਲੀਡਰਸ਼ਿਪ ਦਾ ਕੰਮ ਹੁੰਦਾ, ਅਤੇ ਅਸੀਂ ਅੱਜ ਤੱਕ ਕਦੀ ਕੁਤਾਹੀ ਨਹੀਂ ਕੀਤੀ। ਕੋਸ਼ਿਸ਼ ਕਰਦੇ ਹਾਂ ਕਿ ਉੱਥੇ ਆਪਣੇ ਫਰਜ਼ ਜਿਹੜੇ ਉਹ ਪਹਿਚਾਣੀਏ।
ਮੇਰਾ ਆਖਰੀ ਸਵਾਲ ਆ ਕਿ ਪੰਜਾਬ 'ਚੋਂ ਬੰਦਾ ਚਲਾ ਜਾਂਦਾ ਹੈ, ਕਿਸੇ ਵੀ ਮੁਲਕ ਚਲਾ ਜਾਵੇ, ਪਰ ਪੰਜਾਬ ਉਸ ਬੰਦੇ ਦੇ ਅੰਦਰੋਂ ਨਹੀਂ ਜਾਂਦਾ। ਸੋ ਤੁਹਾਨੂੰ ਇੰਨੇ ਸਾਲ ਹੋ ਗਏ ਹੈ ਔਰ ਤੁਸੀਂ ਮੇਰਾ ਖਿਆਲ ਹੈ ਸਾਲ 'ਚ ਇੱਕ ਦੋ ਵਾਰੀ ਇੱਥੇ ਆਪਣੇ ਪਿੰਡ ਜਾਂ ਪੰਜਾਬ ਗੇੜਾ ਮਾਰਦੇ ਹੋ। ਸੋ ਜਦੋਂ ਤੁਸੀਂ ਗਏ ਸੀ ਉਦੋਂ ਪੰਜਾਬ ਹੋਰ ਤਰ੍ਹਾਂ ਦਾ ਸੀ। ਉਦੋਂ ਪੰਜਾਬ ਦੇ ਵਿੱਚ ਚਾਹੇ ਉਹ ਤਰੱਕੀ ਪੱਖੋਂ ਕਹਿ ਲਈਏ, ਸਾਰੇ ਹਿੰਦੁਸਤਾਨ ਦੀ ਵੀ ਗੱਲ ਕਰ ਲਈਏ, ਵਰਲਡ ਵਾਈਡ ਹੀ ਜਿਹੜੀ ਤਰੱਕੀ ਹੋਈ ਹੈ ਤਾਂ ਸਾਰੇ ਕਿਤੇ ਹੋਈ ਹੈ। ਹੁਣ ਮੇਰਾ ਖਿਆਲ ਹੈ ਪੰਜਾਬ ਜਾਂ ਹਿੰਦੁਸਤਾਨ, ਮਤਲਬ ਭਾਰਤ ਦੇ ਵਿੱਚ ਜੇ ਗੱਲ ਕਰ ਲਈਏ, ਐਸੀਆਂ ਚਾਹੇ ਸੜਕਾਂ ਦੇ ਜਾਲ ਦੀ ਗੱਲ ਕਰ ਲਈਏ, ਬਿਲਡਿੰਗਾਂ ਦੀ ਗੱਲ ਕਰ ਲਈਏ, ਸੋ ਹੁਣ ਵਿਦੇਸ਼ਾਂ ਦਾ ਮੁਕਾਬਲਾ ਕਰਦੀਆਂ ਨੇ। ਪਰ ਪੰਜਾਬੀਆਂ ਲਈ ਪੰਜਾਬ ਪਹਿਲਾਂ। ਪੰਜਾਬ ਜਦੋਂ ਤੁਸੀਂ ਛੱਡ ਕੇ ਗਏ ਸੀ, ਉਸ ਪੰਜਾਬ 'ਚ ਅਤੇ ਇਸ ਪੰਜਾਬ 'ਚ ਉੱਥੇ ਰਹਿ ਕੇ ਕੀ ਅੰਤਰ ਦੇਖਦੇ ਹੋ ਤੁਸੀਂ?
ਦੇਖੋ, ਬਹੁਤ ਜ਼ਿਆਦਾ ਤੁਹਾਡੇ ਕਹਿਣ ਤੱਕ ਬਹੁਤ ਜ਼ਿਆਦਾ ਹੈਗਾ ਅੱਜ ਫਰਕ ਇਹਦੇ ਵਿੱਚ, ਅਤੇ ਹਰੇਕ ਜਿਹੜਾ ਉੱਥੇ ਬਾਹਰ ਬੈਠਾ ਹੋਇਆ ਪੰਜਾਬੀ ਆ, ਸਿੱਖ ਆ, ਦੂਜੇ ਭਾਈਚਾਰੇ 'ਚ, ਹਰੇਕ ਦਾ ਆਪੋ ਆਪਣੇ ਜਿਹੜੇ ਫੈਮਿਲੀ ਰੂਟਸ ਹੁੰਦੇ ਆ, ਜਿੱਥੋਂ ਤੁਸੀਂ ਪੈਦਾ ਹੋਏ ਹੋ, ਉਹਦੇ ਨਾਲ ਉਹਦਾ ਲਗਾਅ ਹੁੰਦਾ। ਅਤੇ ਅਗਾਂਹ ਅਸੀਂ ਕੋਸ਼ਿਸ਼ ਕਰ ਰਹੇ ਕਿ ਲਗਾਅ ਜਿਹੜਾ ਉਹ ਸਾਡੇ ਬੱਚਿਆਂ 'ਚ ਵੀ ਉਵੇਂ ਹੀ ਬਣੇ।
ਕਿਉਂਕਿ ਰੂਟਸ ਨਾਲ ਜੁੜੇ ਰਹਿਣਾ ਜਿਹੜਾ ਬਹੁਤ ਜ਼ਰੂਰੀ ਹੈ, ਪਰ ਉਹ ਰੂਟਸ 'ਤੇ ਤੁਹਾਨੂੰ ਉਹੀ ਸਵੈਮਾਨ ਦੇ ਨਾਲ, ਉਹੀ ਆਜ਼ਾਦੀ ਦੇ ਨਾਲ ਘੁੰਮਣ ਦਾ ਹਰ ਇੱਕ ਜਿਹੜਾ ਹੱਕ ਆ, ਉਹ ਜੇ ਇੱਥੇ ਮਿਲਦਾ, ਕਿਉਂਕਿ ਉਹ ਬੱਚੇ ਜਿਹੜੇ ਹੁਣ ਅਗਾਂਹ ਉੱਥੋਂ ਦੇ ਬੋਰਨ ਆ, ਉਹ ਕੰਟਰੀਆਂ ਦੇ ਸਿਟੀਜ਼ਨ ਆ, ਉਹ ਆਣ ਕੇ ਜਦੋਂ ਇੱਥੇ ਦੇਖਦੇ ਆ ਵੀ ਇਸ ਕੰਟਰੀ 'ਚ ਜਾਣਾ ਤਾਂ ਸਾਨੂੰ ਇੱਥੇ ਕੀ ਡਿਫਰੈਂਸ ਲੱਗਦਾ, ਜੇ ਉਹ ਉਹਨਾਂ ਨੂੰ ਉਹ ਸਾਰਾ ਕੁਛ ਮਿਲੂਗਾ ਤਾਂ ਉਹ ਵਾਪਸ ਇਸ ਕੰਟਰੀ ਦੇ ਵਿੱਚ ਅਗਾਂਹ ਆਉਣਗੇ। ਕਿਉਂਕਿ ਸਾਡੇ ਤੋਂ ਅਗਲੀਆਂ ਜਿਹੜੀਆਂ ਪੀੜ੍ਹੀਆਂ, ਉਹਨਾਂ ਨੂੰ ਇਸ ਕੰਟਰੀ ਦੇ ਵਿੱਚ ਆਮ ਤੌਰ 'ਤੇ, ਕਿਉਂਕਿ ਇੱਥੇ ਦਾ ਢਾਂਚਾ ਹੀ ਇੱਦਾਂ ਦਾ, ਛੋਟੀ ਛੋਟੀ ਚੀਜ਼ ਦੇ ਉੱਪਰ ਜਿੰਨਾ ਚਿਰ ਤੱਕ ਤੁਸੀਂ ਜਿਹੜਾ ਉਹ ਉਸ ਤਰੀਕੇ ਨਾਲ ਨਹੀਂ ਲੰਘਦੇ ਜਿੱਦਾਂ ਇੱਥੇ ਬੱਝਿਆ ਹੋਇਆ ਸ਼ੁਰੂ ਤੋਂ ਲੈ ਕੇ, ਓਨਾ ਚਿਰ ਤੱਕ ਤੁਹਾਡਾ ਕੋਈ ਕੰਮ ਨਹੀਂ ਹੋ ਸਕਦਾ। ਸੋ ਉਹਨਾਂ ਨੂੰ ਉਹ ਚੀਜ਼ਾਂ ਦੇ ਉੱਪਰੋਂ ਜਿਹੜੀ ਉਹ ਬਹੁਤ ਜ਼ਿਆਦਾ ਉਹ ਭੈੜ ਲੱਗਦੀ ਹੈ। ਬਾਕੀ ਜਿਹੜੇ ਤੁਹਾਡੇ ਇੱਥੇ ਦੇਸ਼ ਦੇ ਵਿੱਚ ਜਿਹੜੇ ਹਰੇਕ ਮਾਈਨੋਰਟੀਜ਼ ਦੇ ਨਾਲ ਜਿਹੜੇ ਇਸ਼ੂਜ਼ ਆ, ਉਹ ਬਹੁਤ ਜ਼ਿਆਦਾ ਹਾਈਲਾਈਟਡ ਹੁੰਦੇ ਉਹਨਾਂ ਕੰਟਰੀਆਂ ਦੇ ਵਿੱਚ। ਸੋ ਉਹਦਾ ਕਰਕੇ ਵੀ ਜਿਹੜਾ ਆ, ਜਿਹੜੇ ਛੋਟੇ ਭਾਈਚਾਰੇ ਉਹ ਆਪਣੇ ਆਪ ਨੂੰ ਕਈ ਵਾਰ ਉਹਦੇ 'ਚ ਮਹਿਸੂਸ ਕਰਦੇ ਆ ਕਿ ਅਸੀਂ ਪੀੜੇ ਜਾ ਰਹੇ ਹਾਂ ਉਹਦੇ ਵਿੱਚ। ਸੋ ਇਸ ਕਰਕੇ ਅਗਲੀਆਂ ਜਿਹੜੀਆਂ ਹੁਣ ਪੀੜ੍ਹੀਆਂ ਉਹ ਇਹਨੂੰ ਕਿਵੇਂ ਟੈਕਲ ਕਰਦੀਆਂ ਗੱਲ ਵੱਖਰੀ ਆ, ਪਰ ਸਾਡੇ ਦਿਲਾਂ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਆਉਣ ਦਾ ਚਾਅ ਹੁੰਦਾ ਤਾਂ ਉਹ ਇਸ ਕਰਕੇ ਹੁੰਦਾ, ਸਾਡੇ ਧਾਰਮਿਕ ਸਥਾਨ ਹੈ ਇਸ ਦੇਸ਼ ਦੇ ਵਿੱਚ, ਸਾਡੇ ਗੁਰੂਆਂ ਦੀ ਉਹ ਧਰਤੀ ਜਿੱਥੇ ਸਾਡੇ ਸਾਰੇ 10 ਗੁਰੂ ਸਾਹਿਬਾਨ ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ, ਚਾਹੇ ਹਰਿਮੰਦਰ ਸਾਹਿਬ, ਚਾਹੇ ਬਾਕੀ ਗੁਰਦੁਆਰਾ ਸਾਹਿਬ ਆ, ਉਹਨਾਂ ਲਈ ਹਰ ਇੱਕ ਦਾ ਦੇਖਣਾ ਜਿਹੜਾ ਉਹ ਬਹੁਤ ਜ਼ਿਆਦਾ ਚਾਅ ਹੁੰਦਾ।
ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you ਭਾਜੀ, ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਬੁਲਾਇਆ ਜੀ, ਧੰਨਵਾਦ।